ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਇੱਕ ਪੁਰਾਣੇ ਜ਼ਿਮੀਂਦਾਰ ਤੇ ਪੁਰਾਣੀਆਂ ਮਾਈਆਂ ਜੋ ਸਮਾਨ ਵਰਤਦੀਆਂ ਹੁੰਦੀਆਂ ਸੀ, ਉਹਨਾਂ ਦੇ ਬਾਰੇ ਤੁਹਾਨੂੰ ਗਿਆਨ ਕਰਾਉਣੇ ਆ ਵੀ ਕਿਹੋ ਜਿਹੇ ਸੰਦ ਹੁੰਦੇ ਸੀ। ਇਹ ਮੇਰਾ ਚੈਨਲ ਹੈਗਾ Sidhu channel ਬਾਈ, ਇਹਨੂੰ ਮੇਰੇ ਵੀਰ ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰ ਲਿਓ, ਅੱਗੇ ਸ਼ੇਅਰ ਵੀ ਕਰ ਦਿਓ। ਇਹ ਤੁਹਾਨੂੰ ਮੈਂ ਅੱਜ ਜੋ ਪੁਰਾਣੇ ਆਪਣੇ ਬਜ਼ੁਰਗ ਤੇ ਮਾਈਆਂ ਵਰਤਦੀਆਂ ਨੇ ਸੰਦ ਬਣੇ ਵੇ, ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਉਹਨਾਂ ਦਾ ਨਾਮ ਨਹੀਂ ਯਾਦ ਵੀ ਕੀ ਕੀ ਹੁੰਦੇ ਸੀ, ਉਹ ਕਿਸ ਤਰ੍ਹਾਂ ਦੇ ਸੰਦ ਹੁੰਦੇ ਸੀ। ਉਹ ਤਾਂ ਹੁਣ ਮਿਲਣੇ ਵੀ ਬਹੁਤ ਮੁਸ਼ਕਲ ਆ ਸਾਰੇ ਦੇ ਸਾਰੇ, ਜੇ ਆਪਾਂ ਇਕੱਠੇ ਵੀ ਕਰੀਏ ਤਾਂ। ਅਤੇ ਆਮ ਬਹੁਤੇ ਘਰੀਂ ਉਹ ਪਏ ਵੀ ਹੈਗੇ ਆ ਅਤੇ ਹੁਣ ਬ ਆਪਣੇ ਕਈ ਬਾਈ ਦਿਖਾਈ ਵੀ ਜਾਂਦੇ ਆ। ਹੁਣ ਜਿਵੇਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ, ਆਪਣੇ ਘਰੇ ਸੱਬਰ ਕੱਤਾ। ਸੱਬਰ ਕੱਤਾ ਹੁੰਦਾ ਸੀ ਜਿਹਦੇ ਨਾਲ ਆਪਾਂ ਦਾਣੇ ਉਠਾਉਂਦੇ ਹੁੰਦੇ ਸੀ ਪਿੱਛੇ। ਆਮ ਆਪਾਂ ਘਰੇ ਵਰਤਦੇ ਹੁੰਦੇ ਸੀ ਫੌੜਾ। ਘਰੇ ਫੌੜਾ ਹੁੰਦਾ ਸੀ ਪਸ਼ੂਆਂ ਦੇ ਮਗਰ ਗੋਹਾ ਗਾਹਾ ਉਠਾਉਣ ਨੂੰ, ਅਤੇ ਪਿੜਾਂ ਦੇ ਵਿੱਚ ਹੁੰਦਾ ਸੀਗਾ ਸੱਬਰ ਕੱਤਾ। ਫਿਰ ਉਸ ਤੋਂ ਬਾਅਦ ਆ ਗਿਆ ਸੱਜ। ਸੱਜ ਹੁੰਦਾ ਸੀ ਘਰੇ ਹੀ ਰੱਖਿਆ ਵਾ, ਉਹਦੇ ਨਾਲ ਬੁੜੀਆਂ ਜਦੋਂ ਪੀਹਣ ਬਣਾਉਂਦੀਆਂ ਹੁੰਦੀਆਂ ਸੀ ਕਣਕ ਦਾ, ਅਤੇ ਸੱਜ ਦੇ ਨਾਲ ਛੱਟ ਕੇ ਪੀਹਣ ਬਣਾਉਣਾ। ਫੇਰ ਆ ਗਈ ਜ਼ਿਮੀਂਦਾਰਾਂ ਦੇ ਵਰਤਣ ਲਈ ਤੰਗਲੀ। ਤੰਗਲੀ ਤਾਂ ਆਮ ਪਤਾ ਹੋਊ ਬੱਚਿਆਂ ਨੂੰ, ਕਿਉਂਕਿ ਹਜੇ ਵੀ ਉਹ ਵਰਤੀ ਜਾ ਰਹੀ ਆ ਤੂੜੀ ਵਾਸਤੇ ਤੰਗਲੀ। ਫਿਰ ਉਸ ਤੋਂ ਬਾਅਦ ਆ ਗਈ ਸਲੰਗ। ਸਲੰਗ ਅੱਜ ਕੱਲ੍ਹ ਨਹੀਂ ਵਰਤੀ ਜਾਂਦੀ। ਸੰਗ ਸਲੰਗ ਵਰਤੀ ਜਾਂਦੀ ਪਹਿਲੇ ਬਜ਼ੁਰਗਾਂ ਵੇਲੇ। ਉਦੋਂ ਮਤਲਬ ਛੋਲੇ ਕੱਢਣੇ ਆ, ਸਰ੍ਹੋਂ ਗਾਉਣੀ ਹੈ ਗਾਹੁਣੀ ਹੈ ਜਾਂ ਕੋਈ ਹੋਰ ਚੀਜ਼ ਆਪਾਂ ਗਾਹੁੰਦੇ ਸੀ, ਉਹਦੇ ਨਾਲ ਸਲੰਗ ਦੇ ਨਾਲ ਉਹਨੂੰ ਕੱਲੀ ਕੱਲੀ ਕਰ ਦਿੰਦੇ ਹੁੰਦੇ ਸੀ। ਫਿਰ ਆ ਗਿਆ ਜੱਟ। ਜੱਟ ਹੁੰਦਾ ਸੀ ਦੋ ਦਸਾਂਗੜ ਜੇ ਇਸ ਤਰ੍ਹਾਂ ਦਾ ਹੁੰਦਾ ਸੀ ਐਂ ਜੇ, ਉਹਦੇ ਨਾਲ ਆਪਾਂ ਮੰਡਲੀਆਂ ਲਾਉਂਦੇ ਹੁੰਦੇ ਸੀ ਬਜ਼ੁਰਗ ਆਪਣੇ ਪਹਿਲਾਂ ਮੰਡਲੀਆਂ, ਕਣਕ ਵੱਢ ਕੇ ਉਹ ਮੰਡਲੀਆਂ ਦੇ ਵਿੱਚੋਂ ਲਾਂਗਾ ਜੱਟ ਦੇ ਨਾਲ ਖਿੱਚ ਕੇ ਰੱਸੇ ਦੇ ਵਿੱਚ ਭਰੀ ਪਾਉਣੀ, ਫਿਰ ਉਹ ਭਰੀ ਚੁਕਾਉਣੀ, ਜਾਂ ਗੱਡਾ ਲੱਦਦੇ ਹੁੰਦੇ ਸੀਗੇ ਲਾਂਗੇ ਦਾ, ਉਹਨੂੰ ਲਾਂਗਾ ਕਹਿੰਦੇ ਹੁੰਦੇ ਸੀ, ਗੱਡਾ ਲੱਦਦੇ ਹੁੰਦੇ ਸੀ, ਉਦੋਂ ਜੱਟ ਕੰਮ ਆਉਂਦਾ ਸੀ। ਫਿਰ ਆ ਗਈ ਸਜਲੀ। ਸਜਲੀ ਹੁੰਦੀ ਪਿੜਾਂ ਦੇ ਵਿੱਚ ਜਦੋਂ ਆਪਾਂ ਦਾ ਦਾਣੇ ਕੱਢਦੇ ਹੁੰਦੇ ਸੀ ਬਜ਼ੁਰਗ ਫਲਿਆਂ ਦੇ ਨਾਲ, ਅਤੇ ਉਦੋਂ ਨਾ ਸਜਲੀ ਦੇ ਨਾਲ ਫਿਰ ਉਹ ਛੈਂਟ ਜਿਹੜਾ ਹੁੰਦਾ ਸੀ, ਉਹ ਸਜਲੀ ਨਾਲ ਲਾਉਂਦੇ, ਤੂੜੀ ਅੱਡ ਹੋ ਜਾਂਦੀ ਸੀ ਅਤੇ ਦਾਣੇ ਅੱਡ ਹੋ ਜਾਂਦੇ, ਘੁੰਡੀਆਂ ਅੱਡ ਹੋ ਜਾਂਦੀਆਂ ਸੀਗੀਆਂ। ਫਿਰ ਹੁੰਦਾ ਫਲਾ। ਫਲੇ ਆਪਾਂ ਆਮ ਤੁਸੀਂ ਕਿਸੇ ਨੇ ਨਹੀਂ ਦੇਖੇ, ਮੈਂ ਤਾਂ ਦੇਖਿਆ ਫਲਾ। ਜਿਹੜੇ ਪਹਿਲਾਂ ਆਪਾਂ ਦਾਣੇ ਕੱਢਦੇ ਹੁੰਦੇ ਸੀ ਨਾ, ਅਤੇ ਬਜ਼ੁਰਗ ਆਪਣੇ ਖੇਤਾਂ 'ਚੋਂ ਗੱਡਿਆਂ ਦੇ ਨਾਲ ਕਣਕ ਲੱਦ ਲਿਆਉਂਦੇ ਸੀ ਲਾਂਗਾ ਉਰੇ ਪਿੰਡ ਕੋਲੇ, ਪਿੰਡ ਕੋਲੇ ਲਿਆ ਕੇ ਫਿਰ ਫਲੇ ਪਾਉਣੇ। ਫਲੇ ਨਾਲ ਫਿਰ ਉਹਨੂੰ ਗਾਹ ਕੇ ਅਤੇ ਕਰਨਾ, ਧੁੱਪਾਂ ਲੱਗਦੀਆਂ ਬਹੁਤ, ਉਹਦੇ 'ਚ ਫਿਰ ਫਲਾ ਚਲਾਉਣਾ ਧੁੱਪ 'ਚ ਪੂਰੀ 'ਚ, ਉਹ ਹੁੰਦਾ ਸੀ ਫਲਾ। ਫਿਰ ਬੈਲ, ਬੈਲ ਤਾਂ ਹੁਣ ਆਪਾਂ ਨੂੰ ਪਤਾ ਹੀ ਆ, ਬਲਦ ਹੁੰਦੇ ਸੀ, ਬਲਦ ਖਿੱਚਦੇ ਸੀ ਫਲੇ ਨੂੰ। ਫਿਰ ਗੱਡਾ, ਗੱਡਾ ਹੁੰਦਾ ਸੀ ਲੱਕੜ ਦੇ ਪਹੀਆਂ ਵਾਲਾ, ਪਹਿਲਾਂ ਜਿਹੜਾ ਬਜ਼ੁਰਗਾਂ ਕੋਲੇ ਹੁੰਦਾ ਸੀ ਅਤੇ ਆਮ ਉਹ ਕਿਸੇ ਕੋਲ ਨਹੀਂ, ਜਿਵੇਂ ਅੱਜ ਕੱਲ੍ਹ ਟਰੈਕਟਰ ਟਰਾਲੀਆਂ ਨਾ, ਉਵੇਂ ਆਮ ਬਿਰਲਿਆਂ ਬਿਰਲਿਆਂ ਕੋਲੇ ਹੁੰਦਾ ਸੀ ਗੱਡਾ। ਉਹ ਗੱਡੇ ਦੇ ਨਾਲ ਆਪਾਂ ਪੱਠੇ ਲਿਆਉਂਦੇ ਸੀ, ਲਾਂਗਾ ਢੋਂਦੇ ਸੀ, ਦਾਣੇ ਢੋਂਦੇ ਸੀ, ਰੇਹ ਪਾਉਂਦੇ ਸੀ ਖੇਤ, ਗੱਡੇ ਦੇ ਨਾਲ ਇਹ ਕੰਮ ਉਦੋਂ ਚੱਲ ਪਿਆ। ਸਾਧ ਸੰਗਤ, ਉਸ ਤੋਂ ਬਾਅਦ ਆ ਗਈ ਲਾਸ। ਲਾਸ ਆਪਾਂ ਕਹਿ ਦਿੰਦੇ ਹਾਂ ਜਿਹੜੀ ਲੰਮੀ ਹੁੰਦੀ ਆ ਲਾਸ, ਜਿਵੇਂ ਲਾਸ ਖਿੱਚਣ ਵਾਲੀ ਉਹ ਹੁੰਦੀ ਸੀ। ਜਦੋਂ ਆਪਾਂ ਗੱਡਾ ਲੱਦਦੇ ਸੀ ਨਾ ਲਾਂਗੇ ਦਾ ਅਤੇ ਜਾਂ ਛਿਟੀਆਂ ਦਾ, ਅਤੇ ਉਦੋਂ ਉਹ ਮਤਲਬ ਲਾਸ ਉੱਤੇ ਪਾਈ ਜਾਂਦੀ ਸੀ ਗੱਡੇ 'ਤੇ, ਉੱਤੇ ਬੰਦਾ ਚੜ੍ਹ ਕੇ ਛਿਟੀਆਂ ਲੱਦਦਾ ਸੀ, ਲੱਦ ਕੇ ਫਿਰ ਲਾਸ ਪਾ ਕੇ ਮੂਹਰੇ ਬੰਨ੍ਹ ਦਿੰਦੇ ਸੀ ਗੱਡੇ ਨੂੰ। ਫਿਰ ਹੁੰਦਾ ਸੀ ਨਾੜਾ। ਨਾੜਾ ਹੁੰਦਾ ਸੀ ਸਾਧ ਸੰਗਤ, ਜਦੋਂ ਹਲ ਵਾਹੁਣਾ ਨਾ ਜ਼ਿਮੀਂਦਾਰ ਨੇ, ਪੰਜਾਲੀ ਦੇ ਨਾਲ ਇੱਕ ਨਾੜਾ ਲਮਕਦਾ ਹੁੰਦਾ ਸੀ, ਉਹ ਬਲਦਾਂ ਨੂੰ ਪਾਉਣਾ, ਕਿੱਲੀ ਪਾਉਣੀ, ਫਿਰ ਉਹ ਜਾ ਕੇ ਹਲ ਬਲਦ ਖਿੱਚਦੇ ਹੁੰਦੇ ਸੀਗੇ। ਫਿਰ ਆ ਗਈ ਪੰਜਾਲੀ। ਪੰਜਾਲੀ ਨੂੰ ਨਾੜਾ ਪਾਇਆ ਹੁੰਦਾ ਸੀ। ਪੰਜਾਲੀ ਦੋ ਬਲਦਾਂ ਦੇ ਮੋਢਿਆਂ 'ਤੇ, ਉਹਨਾਂ ਦੇ ਮੋਢਿਆਂ 'ਤੇ ਚੱਲਦੀ ਹੁੰਦੀ ਸੀ ਪੰਜਾਲੀ ਬਲਦਾਂ ਦੇ, ਉਹਨੂੰ ਕਹਿੰਦੇ ਸੀ ਪੰਜਾਲੀ। ਵਿਚਾਲੇ ਹਲ ਪਾਇਆ ਜਾਂਦਾ ਹੁੰਦਾ ਸੀ। ਫਿਰ ਮੁੰਨੀ ਹਲ ਆ ਗਿਆ। ਮੁੰਨੀ ਹਲ ਹੁੰਦਾ ਜਿਹਦੇ ਨਾਲ ਆਪਾਂ ਕਣਕ ਬੀਜਦੇ ਹੁੰਦੇ ਸੀ। ਪਹਿਲੀਆਂ ਦੇ ਵਿੱਚ ਬਜ਼ੁਰਗ ਨਾ ਜਦੋਂ ਕਣਕ ਬੀਜਦੇ ਸੀ, ਰੇਹ 'ਤੇ ਇਹ ਰਲਾ ਕੇ, ਅੱਵਲ ਤਾਂ ਇਕੱਲੀ ਕਣਕ ਹੀ ਭੋਰ ਦਿੰਦੇ ਸੀ ਅਤੇ ਹਲ ਨਾਲ ਬੀਜਦੇ ਹੁੰਦੇ ਸੀ। ਮੁੰਨੀ ਹਲ ਉਹਨੂੰ ਕਹਿੰਦੇ ਹੁੰਦੇ ਸੀਗੇ, ਉਹਦੇ ਨਾਲ ਕਣਕ ਬੀਜੇ। ਕੱਛੂ ਹਲ ਆ ਗਿਆ। ਕੱਛੂ ਹਲ ਹੁੰਦਾ ਸੀ, ਉਹ ਨਾ ਦੋਹਾਂ ਪਾਸਿਆਂ ਨੂੰ ਮਿੱਟੀ ਸੜਦਾ ਹੁੰਦਾ ਸੀ ਕੱਛੂ ਹਲ ਵੀ। ਉਹ ਵੀ ਮਤਲਬ ਪਹਿਲਾਂ ਤਾਂ ਲੱਕੜ ਦਾ ਹੀ ਬਣਾਇਆ ਹੁੰਦਾ ਸੀ। ਫਿਰ ਆ ਗਿਆ ਲੋਹੇ ਵਾਲਾ ਹਲ। ਲੋਹੇ ਵਾਲਾ ਹਲ ਵੀ ਪੈਲੀ ਨੂੰ ਪਾੜ ਪਾੜ ਸੁੱਟਦੇ, ਵਾਹਵਾ ਫੁੱਟ ਸਾਰੀ ਚੌਂ ਹੁੰਦੀ ਸੀ ਉਹਦੀ ਮੂਹਰੇ ਲੱਗੀ, ਅਤੇ ਉਹ ਦੋ ਬਲਦਾਂ ਨਾਲ ਚੱਲੇ, ਚੰਗੇ ਬਲਦ ਨੂੰ ਖਿੱਚਦੇ ਸੀਗੇ, ਉਹ ਹਲ ਵਾਹਿਆ ਜਾਂਦਾ। ਦੋ ਵਾਰੀ ਪੈਲੀ ਵਹਿ ਜੇ, ਹਲਾਂ ਦੀ ਵਾਹੀ ਵੀ ਬਲਦਾਂ ਦੀ, ਅਤੇ ਟਰੈਕਟਰ ਨਹੀਂ ਸੀ ਰੀਸ ਕਰਦਾ ਉਹਦੀ, ਅਤੇ ਬਜ਼ੁਰਗ ਇਸ ਤਰ੍ਹਾਂ ਦੀ ਪੈਲੀ ਬਣਾਉਂਦੇ ਹੁੰਦੇ ਸੀ। ਫਿਰ ਆ ਗਿਆ ਜੂਲਾ। ਜੂਲਾ ਗੱਡੇ ਨੂੰ ਬੰਨ੍ਹਿਆ ਜਾਂਦਾ ਹੁੰਦਾ ਸੀ। ਗੱਡਾ ਹੁੰਦਾ ਸੀ ਨਾ ਜਿਹੜਾ ਦੋ ਪਹੀਆਂ ਵਾਲਾ ਲੱਕੜ ਦਾ, ਉਹਦੇ ਨਾਲ ਮੂਹਰੇ ਜੂਲਾ ਬੰਨ੍ਹਿਆ ਜਾਂਦਾ ਸੀ, ਦੋਹੀਂ ਪਾਸੇ ਬੈਲ ਜੁੜਦੇ ਹੁੰਦੇ ਸੀ ਗੱਡੇ ਨੂੰ, ਉਹ ਹੁੰਦਾ ਸੀ ਜੂਲਾ। ਫਿਰ ਆ ਗਈ ਹੈਰੋਂ। ਹੈਰੋਂ ਹੁੰਦੀ, ਪਹਿਲੀਆਂ ਪੈਲੀਆਂ ਆਪਣੀਆਂ ਹੁੰਦੀਆਂ ਸੀਗੀਆਂ ਘਾਹ ਵਾਲੀਆਂ, ਘਾਹ ਹੁੰਦਾ ਸੀ ਪੈਲੀਆਂ 'ਚ ਬਹੁਤ ਜ਼ਿਆਦਾ।
ਅਤੇ ਉਹ ਹ ਨਾ ਤਿੰਨ ਪੋ ਬਣਾ ਕੇ, ਤਿੰਨਕੋਣੀ ਜਿਹੀ ਬਣਾ ਕੇ ਉਹਦੇ ਵਿੱਚ ਕਿੱਲ ਜੜੇ ਹੁੰਦੇ ਸੀ ਅਤੇ ਉਹ ਕਿੱਲ ਜਾਲ ਜਿਹਾ ਫੇਰ ਕੇ ਅਤੇ ਉਹਦੇ ਨਾਲ ਘਾਹ ਇਕੱਠਾ ਕਰਕੇ ਅਤੇ ਕੱਢ ਬਾਹਰ ਕੱਢ ਦੇਣਾ। ਅਤੇ ਜੇ ਕਣਕ ਕਰੰਡ ਹੋ ਜਾਂਦੀ ਹੁੰਦੀ ਸੀ ਤਾਂ ਉਹ ਹੈਰੋਂ ਕਣਕ 'ਤੇ ਵੀ ਫੇਰਦੇ ਹੁੰਦੇ ਵੀ ਕਰੰਡ ਹੋ ਗਈ, ਕਿਉਂਕਿ ਕਿੱਲ ਜਿਹੇ ਲੱਗੇ ਹੁੰਦੇ ਸੀ, ਬਲਦ ਨੂੰ ਖਿੱਚੀ ਫਿਰਦੇ ਹੁੰਦੇ ਸੀਗੇ। ਫਿਰ ਉਹਦਾ ਸੀ ਵੱਡਾ ਦਲਾਨ, ਆਪਾਂ ਜਿਹਨੂੰ ਦਲਾਨ ਕਹਿੰਦੇ ਹੁੰਦੇ ਸੀ। ਪਹਿਲੇ ਬਜ਼ੁਰਗ ਆਪਣੇ ਸਾਧ ਸੰਗਤ ਉਹ ਦਲਾਨ ਦੇ ਵਿੱਚ ਹੀ ਪੈ ਜਾਂਦੇ ਹੁੰਦੇ ਸੀ, ਦਲਾਨ ਦੇ ਵਿੱਚ ਹੀ ਪਸ਼ੂ ਹੁੰਦੇ ਸੀ, ਦਲਾਨ ਦੇ ਵਿੱਚ ਹੀ ਦਾਣੇ ਪਏ ਹੁੰਦੇ ਸੀ, ਕਪਾਹਾਂ ਕਪੂਹਾਂ ਪਈਆਂ ਹੁੰਦੀਆਂ ਸੀ। ਉਹ ਕੱਚੇ ਹੁੰਦੇ ਸੀ ਦਲਾਨ, ਵੱਡੇ ਵੱਡੇ ਬੁੜਿਆਂ ਦੇ ਖੁੰਡ ਜਿਹੇ ਪਾ ਕੇ ਪਾਸੇ ਸਤੀਰੀਆਂ ਪਾਉਂਦੇ ਜਾਂ ਗੋਲੇ ਜਿਹੇ ਪਾ ਦਿੰਦੇ ਸੀ, ਉਹਨੂੰ ਕ ਬੋਲਦੇ ਹੁੰਦੇ ਦਲਾਨ। ਫਿਰ ਕਹਿੰਦੇ ਕੁੱਪ ਬੰਨ੍ਹਣਾ। ਪਹਿਲਾਂ ਤੂੜੀਆਂ ਦੇ ਆਪਾਂ ਕੁੱਪ ਬੰਨ੍ਹਦੇ ਰਹੇ ਹਾਂ, ਅੱਜ ਵੀ ਬਹੁਤ ਪਾਸੀ ਲੋਕ ਬੰਨ੍ਹਦੇ ਆ ਕਈਆਂ ਸੂਬਿਆਂ ਦੇ ਵਿੱਚ, ਆਪਣੇ ਪੰਜਾਬ 'ਚ ਵੀ ਬੰਨ੍ਹਦੇ ਆ, ਸੂਬਿਆਂ 'ਚ ਵੀ ਬੰਨ੍ਹਦੇ ਆ। ਉਹ ਪ ਲਾਂਗਾ ਝਾੜ ਲੈਂਦੇ ਆ, ਕਣਕ ਨੂੰ ਝਾੜ ਜੇ ਲੈਂਦੇ ਆ, ਮੂਹਰੋਂ ਛਿੱਟੇ ਵੱਢ ਲੈਂਦੇ, ਪਰਾਲੀ ਦੇ ਨਾਲ ਤਾਂ ਨੂੰ ਬੰਨੀ ਜਾਂਦੇ ਆ। ਫਿਰ ਮੰਜਿਆਂ ਵਾਲੇ ਕੁੱਪ ਆ ਗਏ, ਮੰਜੇ ਦੇ ਨਾਲ ਕੁੱਪ ਬੰਨ੍ਹ ਬੱਝ ਜਾਂਦੇ ਹੁੰਦੇ ਤੂੜੀ ਦੇ, ਜਿਹਦੇ ਕੋਲੇ ਵਾਧੂ ਹੋਣੀ ਉਹ ਕੁੱਪ ਬੰਨ੍ਹ ਦੇਣੇ। ਫਿਰ ਹਾੜੀ ਵੱਢਣੀ, ਹਾੜੀ ਵੱਢਦੇ ਹੁੰਦੇ ਸੀ ਬੀੜੀ ਕਰਕੇ ਦੋ ਦੋ ਘਰ ਤਿੰਨ ਤਿੰਨ, ਜਿਨ੍ਹਾਂ ਦੇ ਚੰਗੇ ਆਪ ਦਾ ਲਾਣਾ ਹੁੰਦਾ ਸੀ ਉਹ ਆਪ ਹੀ ਵੱਢੀ ਜਾਂਦੇ ਸੀ, ਨਾਲ ਦਿਹਾੜੀਏ ਦਿਹੂੜੀਏ ਲੈ ਕੇ ਜਿਹੜੇ ਦੋ ਦੋ ਜਾਂ ਇੱਕ ਇੱਕ ਬੰਦਾ ਉਹ ਬੀੜੀ ਨਾਲ ਵੱਢ ਲੈਂਦੇ ਸੀਗੇ। ਅਤੇ ਫਿਰ ਉਹਨੂੰ ਬੋਦੀ ਛੱਡਦੇ ਹੁੰਦੇ ਸੀਗਾ, ਜਿੱਦੇ ਨਾ ਕਣਕ ਨੇ ਮੁੱਕ ਜਾਣਾ ਵੀ ਅੱਜ ਕਣਕ ਮੁੱਕ ਗਈ ਹੈ, ਵੀ ਹੁਣ ਇਹ ਤੋਂ ਅਗਾਂਹ ਆਪਾਂ ਵੱਢਣੀ, ਫਿਰ ਉਹ ਨਾ ਉਹਦੀ ਬੋਦੀ ਛੱਡਦੇ ਹੁੰਦੇ ਸੀ। ਇੱਕ ਮਰਲਾ ਮੂਹਰੇ ਕਣਕ ਦਾ ਛੱਡ ਕੇ ਅਤੇ ਸਾਰੇ ਰੁੱਗ ਵੱਡਾ ਸਾਰਾ ਵੱਢ ਕੇ ਵੀ ਰੁੱਗ ਉੱਥੇ ਰੱਖ ਦੇਣਾ, ਲੈ ਵੀ ਹੇ ਗੁਰੂ ਨਾਨਕ, ਹੇ ਮਹਾਰਾਜ ਸੱਚੇ ਪਾਤਸ਼ਾਹ, ਅਗਾਂਹ ਨੂੰ ਇਹ ਤੋਂ ਵੱਧ ਦੇਈਂ, ਆਹ ਗਰੀਬ ਗੁਰਬਿਆਂ ਦੇ ਦੇ ਨਾਂ ਨੂੰ ਅਸੀਂ ਛੱਡਤੀ ਆ। ਅਤੇ ਉਹ ਫਿਰ ਮਗਰ ਆਪਣੇ ਜਿਹੜੀਆਂ ਛਲਾ ਚੁਗਣ ਵਾਲੀਆਂ ਬੁੜੀਆਂ ਹੁੰਦੀਆਂ ਸੀ ਉਹ ਵੱਢ ਲੈਂਦੀਆਂ ਹੁੰਦੀਆਂ ਸੀਗੀਆਂ। ਉਹ ਹੁੰਦੀ ਸੀ ਬੋਦੀ ਛੱਡਣੀ। ਬੋਹਲ, ਬੋਹਲ ਕਹਿੰਦੇ ਹੁੰਦੇ ਸੀ ਦਾਣਿਆਂ ਨੂੰ। ਦਾਣੇ ਨਾ ਜਦੋਂ ਲਾਂਗਾ ਕੱਢ ਲੈਣਾ ਫਲਿਆਂ ਤੋਂ ਬਾਅਦ ਤੂੜੀ ਅੱਡ ਕਰ ਦੇਣੀ, ਕਣਕ ਰਹਿ ਜਾਣੀ, ਫਿਰ ਉੱਥੇ ਬੋਹਲ ਬੋਹਲ ਹੁੰਦਾ ਸੀ ਸਾਧ ਸੰਗਤ, ਅਤੇ ਉਹ ਕਣਕ ਦਾ ਲਾਇਆ ਹੁੰਦਾ ਸੀ ਵੱਡਾ ਸਾਰਾ, ਉਹਨੂੰ ਕਹਿਣਾ ਬੋਹਲ। ਉਹਦੇ ਦਾਲੇ ਛਜਲੀ 'ਚ ਪਾ ਕੇ ਦਾਣੇ ਰੱਖ ਦੇਣੇ ਅਤੇ ਕੋਲੇ ਸੈ ਰੱਖ ਲਈ, ਸੈ ਕਹਿੰਦੇ ਗੋਹੇ ਨੂੰ। ਕੋਲੇ ਹਰਾ ਹਰਾ ਘਾਹ ਵੱਢ ਕੇ ਰੱਖ ਦੇਣਾ ਅਤੇ ਕੋਲੇ ਰੱਖ ਦੇਣੇ ਥੋੜ੍ਹੇ ਜਿਹੇ, ਚੱਲ ਦਾਣੇ ਤਾਂ ਪਏ ਹੀ ਹੁੰਦੇ ਸੀ। ਕਹਿਣਾ ਵੀ ਹਰੇ ਬਾਈ ਪਾਣੀ ਜਲ ਕੋਲੇ ਚਾਹੀਦਾ, ਸੈ ਚਾਹੀਦੀ ਪਸ਼ੂਆਂ ਦੀ, ਬਲਦ ਹੋਣ ਆਪਣੇ ਕੋਲੇ। ਇਹ ਚੀਜ਼ਾਂ ਪੁਰਾਣੇ ਬਜ਼ੁਰਗ ਕਰਦੇ ਹੁੰਦੇ ਸੀ, ਹੁਣ ਨਹੀਂ ਕੋਈ ਕਰਦਾ। ਫਿਰ ਆ ਗਈ ਸਜਲੀ। ਸਜਲੀ ਹੁੰਦੀ ਸੀ ਸਾਧ ਸੰਗਤ, ਜਦੋਂ ਉਹ ਨਾ ਆਪਾਂ ਮਤਲਬ ਦਾਣੇ ਜਿਹਦੇ ਨਾਲ ਕੱਢ ਲੈਂਦੇ ਸੀ ਉਹ ਸਾਰਾ, ਉਹ ਤੋਂ ਬਾਅਦ ਬੋਹਲ ਬਣਾਉਂਦੇ ਹੁੰਦੇ ਸੀ ਸਜਲੀ ਨਾਲ, ਉਹ ਹੁੰਦੀ ਸੀ ਸਜਲੀ। ਹੁਣ ਆ ਜਾਓ ਜਿਹੜੀਆਂ ਆਪਣੀਆਂ ਮਾਈਆਂ, ਹੁਣ ਮਾਈਆਂ ਭੈਣਾਂ ਚੀਜ਼ਾਂ ਵਰਤਦੀਆਂ ਹੁੰਦੀਆਂ ਸੀ ਜਿਹੜੀਆਂ ਤੁਹਾਨੂੰ ਉਹ ਸੁਣਾਉਂਦੇ ਹਾਂ।
ਪਹਿਲਾਂ ਹੁੰਦਾ ਸੀ ਚਰਖਾ ਸਾਧ ਸੰਗਤ, ਹਰੇਕ ਘਰੇ ਜਿਹੜੀ ਮਾਈ ਦੇ ਕੋਲੇ ਚਰਖਾ, ਉਹਨੂੰ ਚੰਗਾ ਸਮਝਦੇ, ਵੱਡੀ ਸਮਝਦੇ ਸੀ। ਪਹਿਲੀਆਂ ਬਜ਼ੁਰਗ ਮਾਈਆਂ ਜਿਹੜੀਆਂ ਹੁੰਦੀਆਂ ਸੀ ਨਾ, ਉਹ ਚਰਖਾ ਕੱਤਦੀਆਂ ਹੁੰਦੀਆਂ ਸੀ। ਚਰਖਾ ਕੱਤਣ ਵਾਸਤੇ ਰੂੰ ਚਾਹੀਦੀ ਹੁੰਦੀ ਸੀ। ਫਿਰ ਉਹਦੇ ਗਲੋਟੇ ਬਣਾ ਲੈਣੇ। ਫਿਰ ਗਲੋਟੇ ਬਣਾ ਕੇ ਫਿਰ ਕਹਿਣਾ ਸਾਧ ਸੰਗਤ, ਪਹਿਲਾਂ ਤਾਂ ਚਰਖਾ ਕੱਤਣ ਵਾਲੇ ਨੇ ਮਾਈ ਨੇ ਕੋਲੇ ਰੱਖਣਾ ਬੋਟਾ। ਬੋਟਾ ਹੁੰਦਾ ਸੀ ਗੱਤੇ ਬਣਾਇਆ ਇਹਦਾ ਆਪਣੇ ਦਾ ਹੀ, ਧਾਗਿਆਂ ਧੁੱਗਿਆਂ ਦਾ, ਮੈਣ ਕੇ ਰੱਸੀਆਂ ਰੁੱਸੀਆਂ ਕਾਹ ਕੰਨਾ ਜਾਂ ਇਕੱਠਾ ਕਰਕੇ ਉਹਨੂੰ ਲਵੇਟ ਲਵੂਟ ਕੇ ਜਿਹਨੂੰ ਬੋਟਾ ਬਣਾ ਲੈਂਦੀਆਂ ਸੀ ਬੁੜੀਆਂ। ਬੋਟੇ ਦੇ ਵਿੱਚ ਰੱਖਦੀਆਂ ਸੀ ਗਲੋਟੇ। ਬੋਟਾ ਜਿਹੜਾ ਹੁੰਦਾ ਇਹਨਾਂ ਉਹਦੇ ਵਿੱਚ ਰੱਖਦੀਆਂ ਹੁੰਦੀਆਂ ਸੀ ਗਲੋਟੇ। ਫਿਰ ਹੁੰਦਾ ਸੀ ਅਟੇਰਨਾ। ਅਟੇਰਨਾ ਹੁੰਦਾ ਸੀ ਸੂਤ ਨਾਲ ਜਦੋਂ ਕੱਤ ਲੈਂਦੀਆਂ ਸੀ ਮਾਈਆਂ ਚਰਖੇ 'ਤੇ, ਉਹ ਸੂਤ ਨੂੰ ਫਿਰ ਅਟੇਰਨੇ 'ਤੇ ਕਰਦੀਆਂ ਸੀ ਲੋਟ ਉਹਨੂੰ। ਅਟੇਰਨ ਤੋਂ ਬਾਅਦ ਫਿਰ ਉਹਨੂੰ ਖੱਦਰ ਖੁੱਦਰ ਤਾਣੀ ਕੋਲੇ ਲੈ ਕੇ ਜਾਣ ਵਾਸਤੇ ਫੇਰ ਕਰਦੇ, ਤਾਣੀ ਹੁੰਦੀ ਸੀ ਇੱਕ। ਫਿਰ ਰੂੰ ਹੁੰਦੀ ਸੀ। ਰੂੰ ਹੁੰਦੀ ਸੀ ਆਪਣੀ ਕਪਾਹ ਬੀਜੀ ਹੁੰਦੀ ਸੀ ਹਰੇਕ ਦੇ ਪੰਜ ਪੰਜ ਚਾਰ ਚਾਰ ਕਿੱਲੇ ਕਪਾਹ 'ਚੋਂ ਘਰੇ ਬੁੜੀਆਂ ਨੇ ਕਪਾਹ ਰੱਖ ਕੇ ਉਹਨੂੰ ਫਿਰ ਬੁਲਾ ਕੇ ਲਿਆਉਣਾ। ਬੁਲਾ ਕੇ ਕਹਿੰਦੇ ਹੁੰਦੇ ਸੀ ਵੜੇਵੇਂ ਅੱਡ ਕਰ ਦੇਣੇ, ਰੂੰ ਅੱਡ ਕਰ ਲੈਣੀ। ਫਿਰ ਲੋਹਗੜ੍ਹ, ਲੋਹਗੜ੍ਹ ਹੁੰਦਾ ਜਿਹੜਾ ਰਜਾਈ ਦੇ ਵਿੱਚੋਂ ਨਿਕਲਦਾ ਹੁੰਦਾ ਸੀ। ਅੱਜ ਕੱਲ੍ਹ ਤਾਂ ਲੋਹਗੜ੍ਹ ਰਜਾਈਆਂ 'ਚ ਹੈ ਹੀ ਨਹੀਂ, ਹੁਣ ਤਾਂ ਡਬਲ ਬੈੱਡ ਦੇ ਭੂਰੇ ਆ ਗਏ। ਰਜਾਈਆਂ ਹੈਗੀਆਂ ਪਰ ਅੱਜ ਜਿਹੜੀਆਂ ਲੋਹਗੜ੍ਹ ਵਾਲੀਆਂ ਵਾ, ਪਰ ਵਿਰਲੇ ਵਿਰਲੇ ਘਰੀਂ ਆ ਉਹ। ਅਤੇ ਅੱਜ ਨਹੀਂ ਤਾਂ ਆਮ ਨਾ ਆਪਣੇ ਕੋਠੀਆਂ ਦੇ ਵਿੱਚ ਬੈੱਡ ਲਾ ਕੇ ਡਬਲ ਬੈੱਡ ਦਾ ਭੂਰਾ ਹੀ ਰੱਖਿਆ ਵਾ ਉੱਥੇ। ਫਿਰ ਗਲੋਟਾ, ਗਲੋਟੇ ਤੋਂ ਬੁੜੀ ਚਰਖਾ ਕੱਤ ਲੈਂਦੀ ਸੀ। ਕੱਤ ਕੇ ਨਾ ਵਾਹਵਾ ਸਾਰਾ ਪਾਈਆ ਪੱਕੇ ਦਾ ਬਣਿਆ, ਸੌ ਡੇਢ ਸੌ ਗ੍ਰਾਮ ਦਾ ਉਹ ਗਲੋਟਾ ਜਾਂ ਗੋਲ ਜਿਹਾ ਬਣ ਜਾਂਦਾ ਸੀ ਸੂਤ ਦਾ, ਪੂਣੀ ਤੋਂ ਕੱਤ ਕੇ, ਉਹਨੂੰ ਕਹਿੰਦੇ ਸੀ ਗਲੋਟਾ। ਫਿਰ ਸੂਤ, ਜਦੋਂ ਇਹ ਸਾਰੀਆਂ ਗੱਲਾਂ ਕਰ ਲੈਣੀਆਂ, ਚਰਖਾ ਕੱਤ ਲੈਣਾ, ਰੂੰ ਬੁਲਾ ਕੇ ਲਿਆਉਣੀ, ਸਾਰਾ ਕੁਝ ਕਰਕੇ ਗਲੋਟੇ ਬਣ ਜਾਣੇ, ਟੇਰਨਾ ਬਣ ਜਾਣਾ, ਉਹ ਤੋਂ ਬਾਅਦ ਬਣਦਾ ਸੀ ਸੂਤ। ਫਿਰ ਜਿਹੜਾ ਸੂਤ ਸੀ, ਉਹ ਸੂਤ ਦੇ ਨਾਲ ਫਿਰ ਦਰੀਆਂ ਬੁਣੀਆਂ ਜਾਂਦੀਆਂ ਸੀ, ਕਈ ਹੋਰ ਕਾਰਜ ਆਪਣੇ ਕੀਤੇ ਜਾਂਦੇ ਸੀ, ਖੇਸ ਟੋਟੇ ਬਣ ਜਾਂਦੇ ਸੀ। ਪਹਿਲੇ ਆਪਣੇ ਉੱਤੇ ਨਾ ਜਦੋਂ ਤੀਹ ਚਾਲੀ ਸਾਲ ਪਹਿਲਾਂ, ਹੁਣ ਤਾਂ ਭੂਰੀਆਂ ਆ ਗਈਆਂ, ਭੂਰੀਆਂ ਨੇ ਲੈ ਲਿਓ ਖੇਸ ਟੋਟੇ। ਆਪਣੇ ਕੋਲੇ ਖੇਸ ਹੁੰਦਾ ਸੀ ਬੰਦੇ ਕੋਲੇ ਭੂਰਾ ਜਾਂ ਜਾਂ ਟੋਟਾ ਪੁਰਾਣੇ ਡੱਬੀਆਂ ਜਿਹੀਆਂ ਵਾਲੇ, ਉਹ ਸਿਆਲੋ ਸਿਆਲ ਆਪਾਂ ਆਪਣੇ ਬਜ਼ੁਰਗ ਉੱਤੋਂ ਲਾਹੁੰਦੇ ਨਹੀਂ ਸੀ ਹੁੰਦੇ। ਇੱਕ ਵਾਰੀ ਧੋ ਦਿੰਦੀਆਂ ਸੀ ਬੁੜੀਆਂ ਵਿਚਾਲਿਓਂ ਅਤੇ ਉਹਨਾਂ ਨੇ ਕਹਿਣਾ ਨਾ, ਜਿਉਂ ਜਿਉਂ ਇਹ ਪੁਰਾਣਾ ਹੁੰਦਾ ਜਾਂਦਾ ਤਿਉਂ ਤਿਉਂ ਨਿੱਘਾ ਹੁੰਦਾ ਜਾਂਦਾ, ਅਤੇ ਉਹ ਖੇਸ ਟੋਟਾ ਉੱਤੇ ਲਿਆਉਂਦੇ, ਉਹ ਬਣਦਾ ਸੀ ਲੋਹਗੜ੍ਹ ਰੂੰ ਤੋਂ। ਫਿਰ ਆ ਗਈਆਂ ਦਰੀਆਂ। ਦਰੀਆਂ ਵੀ ਇਹਨਾਂ ਚੀਜ਼ਾਂ ਤੋਂ ਹੀ ਬਣਦੀਆਂ ਸੀ, ਚਰਖਾ ਕੱਤਣ ਤੋਂ ਹੀ, ਰੂੰ ਦਾ, ਅਗਾਂਹ ਲੋਹਗੜ੍ਹ ਦਾ, ਹੋਰ ਇਸ ਤਰ੍ਹਾਂ ਸੂਤ ਕੱਤ ਕੁੱਤ ਕੇ ਫਿਰ ਦਰੀਆਂ ਬਣਾਉਂਦੇ ਸੀ। ਫੇਰ ਸਾਥ ਸਾਥ ਹੁੰਦੀ ਪੱਖੀ। ਪੱਖੀ ਨੂੰ ਆਪਾਂ ਆਮ ਦੇਖਿਆ ਸਾਰੇ ਬੰਦੇ, ਅੱਜ ਵੀ ਪਈਆਂ ਹੋਣਗੀਆਂ ਕਈਆਂ ਦੇ ਘਰੀਂ ਤਾਂ, ਜਦੋਂ ਬਿਜਲੀ ਉੱਠ ਜਾਂਦੀ ਹੈ ਨਾ, ਉਦੋਂ ਆਪਾਂ ਪੱਖੀ ਵਰਤਦੇ ਹਾਂ। ਪਹਿਲਾਂ ਆਪਾਂ ਪੱਖੀਆਂ ਬਾਹਲੀਆਂ ਵਰਤਦੇ ਹੁੰਦੇ ਸੀ। ਜੇ ਕਿਤੇ ਰਿਸ਼ਤੇਦਾਰ ਪ੍ਰਾਹੁਣੇ ਨੇ ਆਉਣਾ ਨਾ, ਮੰਜਾ ਵਿਛਾ ਕੇ ਬਾਣ ਦਾ, ਉੱਤੇ ਦਰੀ ਵਿਛਾ ਕੇ, ਵਿਛਾਈ ਵਿਛਾ ਕੇ, ਸਿਰਹਾਣਾ ਦੇ ਕੇ, ਕੱਢਿਆ ਵਾ ਸਿਰਹਾਣਾ ਦੇ ਕੇ, ਫਿਰ ਉਹਨੂੰ ਕੱਢੀ ਵੀ ਪੱਖੀ ਦੇਣੀ। ਉਦੋਂ ਵਰਤਦੇ ਸੀ ਪੱਖੀਆਂ। ਜੇ ਆਮ ਕਹਿੰਦੇ ਨਾ ਸਾਹਮਣੇ ਜੇ ਕਿਸੇ ਨੇ ਦੇਖ ਲੈਣਾ, ਕਹਿਣਾ ਵੀ ਉਹ ਪ੍ਰਾਹੁਣਾ ਆਇਆ ਫਲਾਨਿਆਂ ਦੇ, ਉਹਨਾਂ ਦਾ ਪ੍ਰਾਹੁਣਾ ਆਇਆ ਵਾ, ਉਹ ਪੱਖੀ ਝੱਲੀ ਜਾਂਦਾ ਸੀ ਪਿਆ। ਉਹ ਪਿਆ ਸੀ ਕਿਉਂਕਿ ਉਹਨੂੰ ਕੱਢਵਾਂ ਕੱਢਵੀਂ ਵਿਛਾਈ ਵਿਛਾਉਣੀ, ਦਰੀ ਵਿਛਾਉਣੀ ਥੱਲੇ, ਸਿਰਹਾਣਾ ਦੇ ਕੇ ਅਤੇ ਉੱਤੇ ਪੱਖੀ ਦੇ ਦੇਣੀ, ਉਹਨੇ ਝੱਲੀ ਜਾਣਾ ਪਏ ਨੇ। ਫੇਰ ਆ ਗਈ ਸਾਧ ਸੰਗਤ ਬਲਟੋਹੀ। ਇਹ ਵੀ ਮਾਈਆਂ ਦੇ ਵਰਤਣ ਵਾਲੀ ਹੁੰਦੀ ਸੀ। ਇਹਦੇ ਵਿੱਚ ਬੁੜੀਆਂ ਨਾ ਪਹਿਲੇ ਆਪਣੇ ਤੱਤਾ ਪਾਣੀ ਕਰਦੀਆਂ ਹੁੰਦੀਆਂ ਬਲਟੋਹੀਆਂ 'ਚ, ਵੱਡੀਆਂ ਚੁਰਾਂ ਬਣਾ ਕੇ ਚੁਰ ਜਿਹੀ ਦੇ ਉੱਤੇ ਰੱਖੀ ਹੁੰਦੀ ਸੀ ਬਲਟੋਹੀ, ਉਹਦੇ ਵਿੱਚ ਪਾਣੀ ਤੱਤਾ ਕਰਦੇ ਹੁੰਦੇ ਸੀ। ਅਤੇ ਜੇ ਕਿਸੇ ਦੇ ਬਰਾਤ ਆ ਜਾਣੀ, ਬਰਾਤ ਆਪਣੇ ਆਮ ਹੀ ਆਉਂਦੀ ਹੁੰਦੀ ਘਰਾਂ 'ਚ ਰਹਿੰਦੀ ਹੁੰਦੀ ਸੀ ਧਰਮਸ਼ਾਲਾ 'ਚ, ਉੱਥੇ ਬਲਟੋਹੀ 'ਚ ਚਾਹ ਪਾ ਕੇ ਲੈ ਕੇ ਜਾਣੀ। ਉਹਦਾ ਗਲ ਜਿਹਾ ਘੁੱਟ ਦੇਣਾ ਦੋਨਾਂ ਪਾਸਿਆਂ ਤੋਂ ਦੁਪੱਟੇ ਦੇ ਨਾਲ ਫੜ ਕੇ ਅਤੇ ਮਰੋੜੇ ਜਿਹੇ ਦੇ ਦੇ ਕੇ, ਇੱਕ ਨੇ ਉੱਧਰੋਂ ਫੜ ਲੈਣਾ ਬਲਟੋਹੀ ਨੂੰ, ਇੱਕ ਨੇ ਉੱਧਰੋਂ, ਉੱਤੇ ਢੱਕਣ ਜਿਹਾ ਦੇ ਕੇ ਅਤੇ ਇੱਕ ਇੱਕ ਜਣੇ ਨੇ ਗਲਾਸ ਚੱਕ ਲੈਣੇ, ਚਲੋ ਜੀ ਬਰਾਤ 'ਚ ਚਾਹ ਪਿਆ ਕੇ ਆਈਏ। ਬਲਟੋਹੀ ਦੇ ਵਿੱਚ ਲੈ ਕੇ ਜਾਂਦੇ ਹੁੰਦੇ ਸੀ ਚਾਹ। ਫੇਰ ਸਾਧ ਸੰਗਤ ਆ ਗਈ ਚੱਕੀ। ਚੱਕੀ ਤਾਂ ਨਿੱਕੀ ਅੱਜ ਵੀ ਕਈਆਂ ਦੇ ਘਰੀਂ ਪਈ ਹੋਊਗੀ। ਉਦੋਂ ਬੁੜੀਆਂ ਨਾ ਮਿੱਟੀ ਜਿਹੀ ਦਾ ਲਾ ਕੇ ਉਹਨੂੰ ਬਣਾ ਕੇ ਅਤੇ ਉਵੇਂ ਜਿਵੇਂ ਆਹ ਵੱਡੀ ਚੱਕੀ ਚੱਲਦੀ ਉਵੇਂ ਹੀ ਉਹ ਨਾਲ ਉਹਦੇ ਮੁੱਠਾ ਜਿਹਾ ਪਾ ਕੇ ਅਤੇ ਉਹਦੇ ਨਾਲ ਆਪਾਂ ਦਾਲਾਂ ਦਲ ਲਈਆਂ, ਆਹ ਆਪਣਾ ਕੀ ਹੁੰਦਾ ਜਿਹੜਾ ਦਾਲ ਦਲ ਲਈ, ਦਲੀਆ ਬਣਾ ਲਿਆ ਮੱਝਾਂ ਮੁੱਝਾਂ ਵਾਸਤੇ। ਹਰੇਕ ਦੇ ਘਰੇ ਚੱਕੀ ਹੁੰਦੀ ਸੀ। ਅੱਗੇ ਬੁੜੀਆਂ ਨਾ ਆਪ ਦਲ ਲੈਂਦੀਆਂ ਸੀ ਦਲੀਆ ਘਰੇ ਅਤੇ ਪਿਹਾ ਲਿਆਉਣਾ ਦਸ ਪੰਦਰਾਂ ਵੀਹ ਕਿੱਲੋ ਅਤੇ ਉਹਨੂੰ ਆ ਕੇ ਘਰੇ ਦਲ ਲੈਣਾ। ਅਤੇ ਜਾਂ ਦਾਲ ਜਿਹੜੇ ਛੋਲੇ ਹੁੰਦੇ ਸੀ ਉਹਨਾਂ ਨੂੰ ਵਿੱਚ ਦਲ ਕੇ ਦਾਲ ਬਣਾ ਲੈਣੀ ਛੋਲਿਆਂ ਦੀ ਚੱਕੀ ਦੇ ਉੱਤੇ। ਫਿਰ ਤੱਕੜੀ ਹੁੰਦੀ ਸੀ ਇੱਕ ਸਾਧ ਸੰਗਤ ਤੱਕੜੀ। ਤੱਕੜੀ ਦੋਹਾਂ ਪਾਸਿਆਂ 'ਚ ਪਲੜੇ ਹੁੰਦੇ, ਦੋ ਪਾਸੇ ਹੁੰਦੇ ਲੋਹੇ ਜਿਹੇ ਦੇ, ਉੱਤੇ ਲੱਕੜ ਦਾ ਮੁੱਠਾ ਹੁੰਦਾ ਸੀ ਅਤੇ ਉਹਨੂੰ ਤਣੀਆਂ ਪਾ ਕੇ ਅਤੇ ਬਰਾਬਰ ਬਰਾਬਰ ਕਰ ਲੈਂਦੇ ਹੁੰਦੇ ਸੀ, ਉਹਨੂੰ ਕਹਿੰਦੇ ਹੁੰਦੇ ਸੀ ਤੱਕੜੀ। ਉਹਦੇ ਵਿੱਚ ਵੱਟੇ ਪਾ ਲੈਣੇ। ਵੱਟੇ ਵੀ ਕਿਹੜੇ ਹੁੰਦੇ ਸੀ ਪੁਰਾਣੇ ਚੱਕੀ ਦੇ ਵੱਟੇ ਉਹਦੇ ਪੁਰਾਣੇ। ਕਿਹੜਾ ਵੱਟਾ? ਸੇਰ ਦਾ, ਅੱਧ ਸੇਰ ਦਾ, ਪੰਸੇਰੀ ਪਹਿਲਾਂ ਕਹਿੰਦੇ ਨੇ ਪੰਸੇਰੀ। ਪਹਿਲੀਆਂ ਦੇ ਵਿੱਚ ਆ ਗੀਤਾਂ 'ਚ ਵੀ ਸੁਣ ਲਿਓ, ਪੰਸੇਰੀ ਕਹਿੰਦੇ ਹੁੰਦੇ ਸੀ। ਅੱਜ ਤਾਂ ਆਪਾਂ ਪੰਜ ਕਿੱਲੋ ਕਹਿ ਦਿੰਦੇ, ਉਦੋਂ ਪੰਸੇਰੀ। ਪੰਸੇਰੀ ਵੱਟਾ, ਦੋ ਸੇਰ ਵੱਟਾ, ਅੱਧਾ ਸੇਰ ਵੱਟਾ, ਸੇਰ ਵੱਟਾ। ਉਦੋਂ ਵੱਟੇ ਕਹਿੰਦੇ ਹੁੰਦੇ ਸੀ ਆਪਾਂ ਐਂ। ਪੰਸੇਰੀ ਕਹਿੰਦੇ ਹੁੰਦੇ ਸੀ ਜਿਹੜਾ ਪੰਜ ਕਿੱਲੋ ਦਾ ਹੁੰਦਾ ਸੀ, ਕੱਚੇ ਹੁੰਦੇ ਸੀ ਉਹ ਪੰਜ ਕਿੱਲੋ। ਅਤੇ ਪੰਸੇਰੀ ਤੌੜੀ, ਤੌੜੀ ਤਾਂ ਕਈਆਂ ਨੇ ਅੱਜ ਵੀ ਦੇਖੀ, ਪਰ ਪੁਰਾਣੀਆਂ ਬੁੜੀਆਂ ਤੌੜੀਆਂ ਨੂੰ ਵਰਤਦੀਆਂ ਸੀ। ਤੌੜੀ ਕਾਹ 'ਚੋਂ? ਸਾਗ ਧਰਨ ਵਾਲੀ। ਉਹਨਾਂ ਨੇ ਹਾਰੀ ਦੇ ਵਿੱਚ ਉੱਤੇ ਚੁੱਲ੍ਹੇ ਦੇ ਵਿੱਚ, ਚੁੱਲ੍ਹੇ 'ਤੇ ਸਾਗ ਧਰਨਾ, ਵਿੱਚ ਗੋਹੇ ਲਾ ਕੇ ਥੱਲੇ ਲੱਕੜ ਲਾ ਦੇਣੀ, ਉੱਤੇ ਤੌੜੀ ਦੇ ਵਿੱਚ ਧਰ ਦੇਣਾ ਸਾਗ। ਤੌੜੀ ਦਾ ਰਿੰਨ੍ਹਿਆ ਹੋਇਆ ਸਾਗ ਸਾਧ ਸੰਗਤ ਜਿਹੜਾ ਬੰਦਾ ਖਾ ਲੈਂਦਾ ਸੀ ਨਾ, ਅੱਜ ਤਾਂ ਲੋਹੇ ਦੇ ਬਰਤਨ ਆ ਗਏ ਜਾਂ ਸ ਆਪਣੇ ਸਟੀਲ ਦੇ ਅਤੇ ਸਿਲਵਰ ਦੇ। ਲੋਹੇ ਦਾ ਤਾਂ ਕੋਈ ਵਰਤਦਾ ਹੋਊ ਅਤੇ ਇਹ ਵਰਤ ਆਪਾਂ ਇਹਨਾਂ 'ਚ ਸਾਗ ਸੂਗ ਬਣਾਉਂਦੇ ਹਾਂ, ਨਹੀਂ ਬਣਦਾ ਉਨਾ ਸੁਆਗ ਜਿੰਨਾ ਬੁੜੀਆਂ ਪਹਿਲਾਂ ਬਣਾਉਂਦੀਆਂ ਸੀ। ਮੱਕੀ ਦੀ ਰੋਟੀ ਮਾਈ ਨੇ ਲਾਹੁਣੀ ਅਤੇ ਸਰ੍ਹੋਂ ਦਾ ਸਾਗ ਬਣਿਆ ਹੋਣਾ ਅਤੇ ਸਰਦਾਰ ਜੀ ਰੁੱਖਾ ਖਾਈ ਚੱਲ ਭਲਾ, ਜਿਉਂ ਜਿਉਂ ਠੰਡਾ ਹੋਈ ਜਾਣਾ, ਬੇਹਾ ਹੋਈ ਜਾਣਾ, ਉਹਨਾਂ ਨੇ ਸਾਗ ਸਵਾਦ ਬਣੀ ਜਾਣਾ।
ਅੱਗੇ ਮਾਈਆਂ ਬਣਾਉਂਦੀਆਂ ਹੁੰਦੀਆਂ ਸੀ ਪਹਿਲਾਂ ਮੱਕੀ ਦੀ ਰੋਟੀ, ਉਹਨਾਂ ਦੀ ਹੁੰਦੀ ਸੀ ਘੱਟੋ ਘੱਟ ਪਾ ਡੇਢ ਪਾਈਆ ਦੀ, ਅੱਧਾ ਕਿੱਲੋ ਦੇ ਨੇੜੇ, ਅਤੇ ਪੂਰੀ ਭਾਰੀ ਰੋਟੀ ਇੱਕ ਜਾਂ ਦੋ ਖਾਧੀਆਂ ਜਾਂਦੀਆਂ ਮੱਸੀ ਮੱਕੀ ਦੀਆਂ ਮੇ ਆਪਣੇ ਮੇਥਿਆਂ ਵਾਲੀਆਂ ਲੱਸੀ ਦੇ ਨਾਲ। ਸਮਝਿਆ ਨਾ ਗੱਲ? ਫਿਰ ਆ ਗਈ ਕਾੜ੍ਹਨੀ। ਕਾੜ੍ਹਨੀ ਹੁੰਦੀ ਸੀ ਸਾਧ ਸੰਗਤ, ਜਿਹੜਾ ਆਪਾਂ ਦੁੱਧ ਧਰਦੇ ਹੁੰਦੇ ਸੀ, ਹਾਰੇ ਹਾਰੇ ਬਣਾ ਲੈਂਦੇ ਸੀ, ਹਾਰੇ ਮਿੱਟੀ ਦੇ ਬੁੜੀਆਂ ਦੇ ਬਣਾਏ ਹੁੰਦੇ ਸੀ, ਮਗਰੋਂ ਤਾਂ ਪੱਕੇ ਵੀ ਆ ਗਏ ਸੀ, ਪਹਿਲਾਂ ਕੱਚੇ ਹੁੰਦੇ ਸੀ ਆਪਣੇ। ਹਾਰਿਆਂ ਦੇ ਵਿੱਚ ਦੁੱਧ ਧਰਿਆ ਹੁੰਦਾ ਸੀ, ਸਾਰੀ ਦਿਹਾੜੀ ਉਹਨੇ ਕੜ੍ਹੀ ਜਾਣਾ ਦੁੱਧ ਨੇ ਕਾੜ੍ਹਨੀ ਦੇ ਵਿੱਚ, ਉਹਨੂੰ ਤਾਂ ਕਾੜ੍ਹਨੀ ਕਹਿੰਦੇ ਸੀ। ਹਾਰਿਆਂ ਦੇ ਵਿੱਚ ਦੁੱਧ ਧਰ ਦੇਣਾ, ਵਿੱਚ ਗੋਹੇ ਪਾ ਕੇ ਅੱਗ ਮਚਾ ਕੇ ਅਤੇ ਉੱਤੇ ਧਰ ਦੇਣਾ ਅਤੇ ਉਹਨੇ ਧੁਖੀ ਜਾਣਾ ਗੋਹਿਆਂ ਨੇ ਅਤੇ ਉਹਨੇ ਕੜ੍ਹੀ ਜਾਣਾ, ਅਤੇ ਫਿਰ ਉੱਤੇ ਮਲਾਈ ਆਈ ਹੁੰਦੀ, ਕਾਹਨੂੰ ਗੱਲਾਂ ਕਰਦਾ। ਫਿਰ ਉਹਦੀ ਲੱਸੀ ਪੀਤੀ ਹੁੰਦੀ ਸਰਦਾਰ ਜੀ, ਕਾੜ੍ਹਨੀ ਵਾਲਾ ਦੁੱਧ ਜਿਹੜੇ ਬੰਦਿਆਂ ਦਾ ਪੀਤਾ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਅੱਜ ਕੱਲ੍ਹ ਤਾਂ ਆਪਾਂ ਬਣੇ ਫਿਰਦੇ ਹਾਂ, ਪਰ ਕਾੜ੍ਹਨੀ ਦਾ ਦੁੱਧ ਪੀਂਦੇ ਸੀ ਪਹਿਲਾਂ, ਜਦੋਂ ਖੇਡਦੇ ਹੁੰਦੇ ਸੀ, ਕੰਮ ਕਰਦੇ ਹੁੰਦੇ ਸੀ, ਅਤੇ ਬੁੜੀਆਂ ਨੇ ਦੁਪਹਿਰੇ ਨਾ ਚਾਹ ਨਹੀਂ ਸੀ ਦਿੰਦੀਆਂ, ਕਹਿਣੀਆਂ ਚਲੋ ਕਾੜ੍ਹਨੀ ਦਾ ਦੁੱਧ ਪੀਓ, ਲਾਲ ਛੂਹ ਹੋਇਆ ਹੁੰਦਾ ਸੀ, ਉਹ ਪੀਂਦੇ ਹੁੰਦੇ ਸੀ, ਉਹਨੂੰ ਕਹਿੰਦੇ ਸੀ ਕਾੜ੍ਹਨੀ। ਫਿਰ ਆ ਗਿਆ ਚਟੂਰਾ। ਚਟੂਰਾ ਹੁੰਦਾ ਸੀ ਵੱਡਾ, ਉਹ ਵੀ ਮਿੱਟੀ ਦਾ ਹੀ ਹੁੰਦਾ ਸੀ। ਉਹਦੇ ਵਿੱਚ ਲੱਸੀ ਰਿੜਕਦੀਆਂ ਹੁੰਦੀਆਂ ਸੀ ਬੁੜੀਆਂ, ਦਹੀਂ ਦੁਹੀਂ ਪਾ ਲੈਣਾ ਅਤੇ ਉਹਦੇ ਵਿੱਚ ਹੀ ਉਹਨੂੰ ਚਟੂਰੇ ਦੇ ਵਿੱਚ ਹੀ ਜਮਾ ਦੇਣਾ, ਅਤੇ ਚਟੂਰੇ ਦੇ ਵਿੱਚ ਹੀ ਹੁੰਦੀ ਸੀਗੀ ਆਪਣੀ, ਕੀ ਕਹਿੰਦੇ ਹੁੰਦੇ ਆ, ਰਿੜਕਦੇ ਆ ਜਿਹਦੇ ਨਾਲ ਆਪਾਂ ਮਧਾਣੀ। ਮਧਾਣੀ ਬੁੜੀਆਂ ਦੀ ਲੱਕੜ ਦੀ ਹੁੰਦੀ ਸੀ, ਪੈਰ ਲਾ ਲੈਂਦੀਆਂ ਸੀ ਚਟੂਰੇ ਨੂੰ ਬੁੜੀਆਂ, ਪੈਰ ਲਾ ਕੇ ਅਤੇ ਫਿਰ ਦੋਨਾਂ ਹੱਥਾਂ ਨਾਲ ਉਹ ਉਹਦਾ ਉਹਦਾ ਵੀ ਵੱਟਿਆ ਹੁੰਦਾ ਸੀ, ਕੀ ਨਾੜਾ ਕਹਿੰਦੀਆਂ ਪਤਾ ਨਹੀਂ ਉਹਨੂੰ ਕੀ ਕਹਿੰਦੀਆਂ ਹੁੰਦੀਆਂ ਸੀ ਕੁਛ, ਉਹ ਰੱਸੇ ਨੂੰ, ਅਤੇ ਬੁ ਬੁੜੇ ਵੱਟ ਕੇ ਦਿੰਦੇ ਹੁੰਦੇ ਸੀਗੇ ਉਹਨੂੰ ਪਾਉਣ ਵਾਸਤੇ ਆਪਣੀ ਨੂੰ ਮਧਾਣੀ ਨੂੰ। ਨੇਹੀ ਹੁੰਦੀ ਸੀ ਇੱਕ ਨੇਹੀ, ਥੱਲੇ ਚਾਰ ਪੈਰ ਜੇ ਲਾ ਕੇ ਇੱਕ ਤਾਂਹ ਪੈਰ ਅਤੇ ਉਹਨੂੰ ਮਧਾਣੀ ਉਹਦੇ ਨਾਲ ਤਾਹਾਂ ਰੱਸੀ ਜਿਹੀ ਪਾ ਲੈਂਦੇ, ਜਿੰਨੀ ਉੱਚੀ ਨੀਵੀਂ ਕਰਨੀ ਹੈ ਉਹ ਰੱਸੀ ਨਾਲ ਹੀ ਕਰ ਲੈਂਦੇ ਸੀ। ਨੇਹੀ ਹੁੰਦੀ ਸੀ ਇੱਕ ਲੱਕੜ ਦੀ ਬਣੀ, ਚਾਰ ਪੈ ਚਾਰ ਉਹਨੂੰ ਚੌਰਸ ਜਿਹੀ ਬਣਾ ਕੇ ਨਾ, ਮਗਰ ਇੱਕ ਲੰਮੀ ਲੱਕੜ ਛੜੇ ਉਹ 'ਤੇ ਤਾਂ ਉੱਚੀ ਲੱਕੜ ਲਾ ਦੇਣੀ ਤਿੰਨ ਕੁ ਫੁੱਟ ਦੀ, ਅਤੇ ਉਹਦੇ 'ਚ ਵਾਢੇ ਜਿਹੇ ਪਾ ਦੇਣੇ, ਉਹਦੇ 'ਚ ਰੱਸੀ ਪਾ ਕੇ ਅਤੇ ਮਧਾਣੀ ਨਾਲ ਲਾ ਦੇਣੀ, ਮਧਾਣੀ ਖਿੱਚੀ ਨਾ ਜਾਵੇ ਉਰੇ ਨੂੰ। ਦੇਖ ਲਾ ਕਿੰਨਾ ਅੱਗੇ ਬਜ਼ੁਰਗਾਂ ਦਾ ਦਿਮਾਗ ਸੀ ਯਾਰ, ਹੱਥੀਂ ਕੰਮ ਕਰਦੇ ਹੁੰਦੇ ਸੀ। ਮਧਾਣੀ ਨਾਲ ਚਟੂਰੇ ਦੇ ਵਿੱਚ ਲੱਸੀ ਰਿੜਕਣੀ, ਉਹਦੀ ਪੀਤੀ ਹੋਈ ਲੱਸੀ ਮਿੱਟੀ ਦੇ ਚਟੂਰੇ ਦੀ, ਦੇਖੋ ਫਿਰ ਕੈਸਾ ਨਜ਼ਾਰਾ ਆਉਂਦਾ ਹੁੰਦਾ ਸੀ, ਉਵੇਂ ਹੋਣੀ ਬਾਸ਼ਨਾ ਲੱਸੀ 'ਚੋਂ। ਫਿਰ ਆ ਗਏ ਹਾਰੇ। ਹਾਰੇ ਜਿਹਦੇ ਵਿੱਚ ਆਪਣਾ ਦੁੱਧ ਬੁੜੀਆਂ ਧਰਦੀਆਂ ਹੁੰਦੀਆਂ ਸੀ, ਉਹਨੂੰ ਹਾਰਾ ਕਹਿੰਦੇ ਸੀ। ਫਿਰ ਚੱਕਵਾਂ ਚੁੱਲ੍ਹਾ ਆ ਗਿਆ ਇੱਕ। ਉਹ ਚੱਕਵਾਂ ਚੁੱਲ੍ਹਾ ਕੀ ਹੁੰਦਾ ਸੀ, ਕਿਉਂਕਿ ਹਰੇਕ ਦੇ ਬਾਹਰ ਹੁੰਦੇ ਸੀ ਆਪਣੇ ਚੁੱਲ੍ਹਾ ਚੌਂਕਾ ਬਣਿਆ ਵਾ, ਅਤੇ ਜਿੱਦੇ ਕਿਤੇ ਮੀਂਹ ਕਣੀ ਆ ਜਾਣੀ ਅਤੇ ਰਸੋਈ ਜੇ ਨਹੀਂ ਕਿਸੇ ਗਰੀਬ ਘਰ ਦੇ ਹੁੰਦੀ ਸੀ ਨਾ, ਅਤੇ ਉਹਨਾਂ ਨੇ ਚੱਕ ਕੇ ਚੱਕਾ ਆਪਣਾ ਚੱਕਵਾਂ ਚੁੱਲ੍ਹਾ ਅੰਦਰ ਲੈ ਆਉਣਾ ਬਰਾਂਡੇ ਬਰੂੰਡੇ 'ਚ, ਉੱਥੇ ਬਹਿ ਕੇ ਰੋਟੀਆਂ ਲਾਹੁਣੀਆਂ ਚੱਕਵੇਂ ਚੁੱਲ੍ਹੇ 'ਤੇ ਮੀਂਹ ਪੈਂਦੇ 'ਚੋਂ, ਜਾਂ ਅੱਜ ਕੱਲ੍ਹ ਠੰਡ 'ਚ ਮਾਈਆਂ ਲਾਹੁੰਦੀਆਂ ਹੁੰਦੀਆਂ ਸੀ ਰੋਟੀਆਂ, ਅਤੇ ਉਹਦੇ ਦੁਆਲੇ ਦੁਆਲੇ ਬਹਿ ਕੇ ਰੋਟੀ ਖਾਣੀ ਪਰੜੀਆਂ ਪੀੜ੍ਹੀਆਂ 'ਤੇ।
ਮਾਤਾ ਨੇ ਲਾਹੁਣ ਲੱਗ ਜਾਣੀਆਂ, ਕਹਿਣਾ ਲੈ ਭਾਈ ਤੱਤੀਆਂ ਤੱਤੀਆਂ ਖਾ ਲਓ, ਅਤੇ ਨਾਲ ਬੈਠਿਆਂ ਨੇ ਖਾਈ ਜਾਣੀਆਂ। ਸਾਗ ਨਾਲ, ਦਹੀਂ ਨਾਲ, ਨੂਣ ਮਿਰਚਾਂ ਨਾਲ, ਇਸ ਤਰ੍ਹਾਂ ਸਾਧ ਬਹਿ ਕੇ ਖਾਂਦੇ ਹੁੰਦੇ ਸੀਗੇ ਆਪਣੇ ਅੱਗੇ ਬਜ਼ੁਰਗ ਜਿਹੜੇ ਬੰਦੇ ਹੁੰਦੇ ਸੀ। ਫੇਰ ਲਾ ਲਓ ਸਾਹ ਸਾਹ ਚੱਕਵਾਂ ਚੁੱਲ੍ਹਾ ਹੋ ਗਿਆ, ਫਿਰ ਹੋ ਗਈ ਹਾਰੀ। ਹਾਰੀ ਹੁੰਦੀ ਸੀ ਆਪਣੀ ਕੰਧੋਲੀ ਬਣਾ ਕੇ ਨਾ ਕੱਚੀ, ਅਤੇ ਉਹਦੇ ਉੱਤੇ ਬੁੜੀਆਂ ਰੱਖਦੀਆਂ ਇੱਕ ਛੋਟਾ ਜਿਹਾ ਗੋਲ ਜਿਹਾ ਚੁੱਲ੍ਹਾ ਜਿਹਾ ਬਣਾ ਕੇ, ਉਹਨੂੰ ਕਹਿੰਦੇ ਹੁੰਦੇ ਸੀ ਹਾਰੀ। ਉਹਦੇ ਵਿੱਚ ਕੀ ਧਰਦੇ ਹੁੰਦੇ, ਦਾਲ ਧਰਦੇ ਸੀ, ਦਲਮੀ ਦਾਲ ਆਪਾਂ ਮੂੰਗੀ ਦੀ, ਛੋਲਿਆਂ, ਮਾਂਹ ਛੋਲਿਆਂ ਦੀ ਹੋ ਗਈ, ਇਕੱਲੇ ਛੋਲਿਆਂ ਦੀ ਹੋ ਗਈ, ਉਹ ਦਾਲ ਉੱਤੇ ਹਾਰੀ 'ਚ ਧਰਨੀ। ਉਹ ਉੱਚੇ ਥਾਂ ਹੁੰਦੀ ਸੀ, ਉੱਤੋਂ ਢੱਕ ਦਿੰਦੀਆਂ ਸੀ। ਬਣਾ ਉਵੇਂ ਪੇਪੜ ਜਿਹਾ ਬਣਾਇਆ ਹੁੰਦਾ ਪਾਪੜ ਜਿਹਾ, ਉਹ ਉਹਦੇ ਨਾਲ ਉੱਤੋਂ ਢੱਕ ਦੇਣਾ। ਫੇਰ ਆ ਗਿਆ ਸਾਧ ਸੰਗਤ ਛੰਨਾ। ਛੰਨਾ ਵੀ ਮੈਨੂੰ ਲੱਗਦਾ ਕਈਆਂ ਨੇ ਨਹੀਂ ਦੇਖਿਆ ਹੋਣਾ ਵੀ ਛੰਨੇ ਕਿਹਨੂੰ ਕਹਿੰਦੇ ਆ। ਛੰਨਾ ਹੁੰਦਾ ਸੀ ਅੱਧਾ ਪੌਣਾ ਕਿੱਲੋ ਦੁੱਧ, ਚਾਹ, ਲੱਸੀ ਉਹਦੇ 'ਚ ਪੈ ਜਾਂਦੀ ਹੁੰਦੀ ਸੀ। ਉਦੋਂ ਪਹਿਲਾਂ ਬਜ਼ੁਰਗ ਬਸ ਉਹ ਕਹਿਣਾ ਦੋ ਛੰਨੇ ਪੀਤੇ ਅੱਜ ਲੱਸੀ ਦੇ, ਅੱਜ ਛੰਨਾ ਮੈਂ ਭਰ ਕੇ ਦੁੱਧ ਦਾ ਪੀਤਾ। ਉਦੋਂ ਬਜ਼ੁਰਗ ਕਹਿੰਦੇ ਹੁੰਦੇ, ਉਦੋਂ ਛੰਨਿਆਂ ਦਾ, ਜਿਵੇਂ ਅੱਜ ਆਪਾਂ ਕਹਿੰਦੇ ਨੇ ਆ ਅੱਧਾ ਕਿੱਲੋ ਮੈਂ ਪੀ ਗਿਆ, ਵੱਡਾ ਕੱਪ ਪੀ ਗਿਆ, ਛੋਟਾ, ਉਦੋਂ ਛੰਨਾ ਕਹਿੰਦੇ ਹੁੰਦੇ ਸੀ। ਛੰਨਾ ਪਾ ਕੇ ਬੁੜੀਆਂ ਨੇ ਨਾ ਛੰਨੇ 'ਚ ਦੇਣਾ ਪਾ ਕੇ ਦੁੱਧ, ਅਤੇ ਆਪਣੇ ਕਾਸੀ ਦੇ ਹੁੰਦੇ ਸੀ ਉਹ ਛੰਨੇ, ਅਤੇ ਉਹ ਛੰਨਿਆਂ 'ਚ ਪੀਣਾ। ਕਾਸੀ ਦੀ ਥਾਲੀ ਹੁੰਦੀ ਸੀ, ਬੜੀ ਚਮਕਦੀ ਹੁੰਦੀ ਸੀ ਕਾਸੇ ਦੀ ਥਾਲੀ। ਥਾਲ ਥਾਲੀਆਂ ਅੱਗੇ ਇਸ ਤਰ੍ਹਾਂ ਦੇ ਹੁੰਦੇ ਸੀ ਆਪਣੇ, ਜਿਹੜੀ ਬੇਲ ਦਾ ਭਾਂਡਾ ਹੁੰਦਾ ਨਾ, ਬੇਲ ਜਿਹਨੂੰ ਆਪਾਂ ਕਹਿੰਦੇ, ਜਿਹੜੇ ਅੱਜ ਵੀ ਆਪਾਂ ਲਿਆਉਂਦੇ, ਜਿਵੇਂ ਭਾਈ ਵਾਲੋਂ ਲੈ ਆਉਂਦੇ ਹਾਂ ਭਾਂਡੇ ਜਾਂ ਹੋਰ ਆਪਾਂ ਗੁਆੜ 'ਚੋਂ ਲੈ ਲੈਂਦੇ ਹਾਂ, ਉਹਨਾਂ ਦੇ ਵਿੱਚ ਨਾ ਕਾਸੀ ਦੇ ਥਾਲ ਹੁੰਦੇ ਸੀ ਪਹਿਲੀਆਂ 'ਚ। ਅੱਡ ਕੌਲੀਆਂ ਹੋਣੀਆਂ, ਅੱਡ ਕੜਛੀਆਂ ਹੋਣੀਆਂ, ਬਹੁਤ ਨਰੋਈਆਂ ਹੁੰਦੀਆਂ ਸੀ ਉਹ। ਆਮ ਜਦੋਂ ਬਰਾਤ ਜਾਂਦੀ ਸੀ ਨਾ ਉਦੋਂ ਧਰਮਸ਼ਾਲਾ ਦੇ ਵਿੱਚ ਉੱਥੇ ਵਰਤਦੇ ਹੁੰਦੇ ਸੀ ਉਹ ਵੱਡੀਆਂ ਕੜਛੀਆਂ, ਵੱਡੇ ਥਾਲ ਕਾਸੀ ਜਿਹਦੇ, ਦੋ ਦੋ ਬੰਦਿਆਂ ਨੇ ਬਹਿ ਜਾਣਾ, ਤਿੰਨਾਂ ਤਿੰਨਾਂ ਨੇ ਵੀ ਬਹਿ ਜਾਣਾ। ਉਹਦੇ 'ਚ ਦਾਲ ਪਾਉਣੀ, ਪਹਿਲਾਂ ਲੱਡੂ ਜਲੇਬੀਆਂ ਪਵਾ ਲੈਣੀਆਂ, ਬਾਅਦ 'ਚ ਦਾਲ ਪਵਾ ਲੈਣੀ, ਬੈਠਿਆਂ ਨੇ ਖਾਈ ਜਾਣੀ। ਜਦੋਂ ਬਰਾਤ ਜਾਂਦੇ ਹੁੰਦੇ ਸੀ। ਛੰਨਾ। ਫਿਰ ਆ ਗਈ ਬਠਲੀ। ਹੁਣ ਬਠਲੀ ਸਾਧ ਸੰਗਤ ਕਈਆਂ ਚੀਜ਼ਾਂ ਨੂੰ ਵਰਤੀ ਜਾਂਦੀ ਹੈ, ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ। ਸ਼ਰਾਬ ਕੱਢਣ ਨੂੰ ਵੀ ਬਠਲੀ ਵਰਤੀ ਜਾਂਦੀ ਹੈ। ਡਰੰਮ ਪਾ ਲਓ, ਡਰੰਮ ਪਾ ਕੇ ਅਤੇ ਉਹਦੇ ਉੱਤੇ ਬਠਲੀ ਲਾ ਕੇ ਵਿੱਚ ਚੱਪਣ ਧਰ ਕੇ ਅਤੇ ਉੱਤੋਂ ਕੜਾਹੀਆ ਰੱਖ ਕੇ ਅਤੇ ਬਠਲੀ ਵਰਤਦੇ ਹੁੰਦੇ ਬਜ਼ੁਰਗ ਆਪਣੇ ਪੁਰਾਣੇ। ਹੋ ਸਕਦਾ ਅੱਜ ਵੀ ਕੋਈ ਵਰਤਦਾ ਹੋਵੇ, ਚਲੋ ਕਹਿ ਨਹੀਂ ਸਕਦੇ। ਅਤੇ ਪਹਿਲਾਂ ਬਜ਼ੁਰਗ ਵਰਤਦੇ ਹੁੰਦੇ ਸੀ। ਉਦੋਂ ਕਹਿਣਾ ਸਾਡਾ ਤੌੜਾ ਪਾਇਆ, ਬੁੱਢਿਆਂ ਨੇ ਕਹਿਣਾ ਸਾਡਾ ਵੀ ਫਲਾਨੇ ਦਾ ਤੌੜਾ ਪਾਇਆ। ਉਦੋਂ ਕਿਉਂਕਿ ਪੀਂਦੇ ਹੀ ਥੋੜ੍ਹੀ ਥੋੜ੍ਹੀ ਹੁੰਦੇ ਯਾਰ, ਐਂ ਥੋੜ੍ਹਾ ਅੱਜ ਕੱਲ੍ਹ ਬੋਤਲ ਚੱਲ ਜਾਂਦੀ ਤਾਂ ਬੋਤਲ ਹੀ ਚਾੜ੍ਹਤੀ। ਜੇ ਬੁੜਿਆਂ ਨੇ ਪੀਣਾ ਵੀ ਤਾਂ ਇੱਕ ਦੋ ਪੈਗ ਜੇ ਪੀਂਦੇ ਸੀ, ਬੋਤਲ ਕਈ ਕਈ ਦਿਨ ਲੈ ਜਾਂਦੇ ਸੀ।
ਆਹ ਨਹੀਂ ਸੀ ਹੁੰਦਾ ਕਿਸੇ ਦੇ ਘਰੇ ਵੀ ਉਹ ਤਾਂ ਸ਼ਰਾਬੀ ਹੋਇਆ ਪਿਆ ਜਾਂ ਡਿੱਗਦਾ ਖੇਤੋਂ ਆਉਂਦਾ, ਨਾ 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 ਨਾ। ਸਾਈਕਲਾਂ 'ਤੇ ਆਉਣਾ, ਗੱਡਿਆਂ 'ਤੇ ਆਉਣਾ। ਜੇ ਖੇਤ ਕਿਸੇ ਦਾ ਤੌੜਾ ਪਾਇਆ ਹੁੰਦਾ ਸੀ ਅਤੇ ਪੈਗ ਖੰਡ ਲਾ ਕੇ ਵੀ ਘਰੇ ਬੁੜੇ ਨੂੰ ਨਾ ਪਤਾ ਲੱਗ ਜੇ ਜਾਂ ਵੱਡੀ ਮਾਂ ਨੂੰ ਨਾ ਪਤਾ ਲੱਗ ਜੇ ਵੀ ਫਲਾਨੇ ਦੀ ਪੀਤੀ ਹੈ, ਇੰਨੇ ਡਰਦੇ ਹੁੰਦੇ ਸੀ ਅੱਗੇ ਬਜ਼ੁਰਗ। ਅਤੇ ਜਿਹੜੇ ਅੱਜ ਦੇ ਮੂਹਰੋਂ ਲ ਪਿਓ ਕਹਿ ਵੀ ਦੇਵੇ ਨਾ ਵੀ ਕਿੱਥੋਂ ਪੀ ਕੇ ਆਇਆ, ਤੂੰ ਕੀ ਲੈਣਾ, ਐਈਂ ਕਹਿੰਦੇ ਆ ਤੂੰ ਕੀ ਲੈਣਾ। ਸਾਧ ਸੰਗਤ, ਪਹਿਲੀਆਂ ਜੇ ਤੁਹਾਨੂੰ ਅੱਜ ਗੱਲਾਂ ਸੁਣਾਈਏ ਨਾ, ਬਾਹਲਾ ਪਿਆਰ ਹੁੰਦਾ ਸੀ ਬਜ਼ੁਰਗਾਂ ਦਾ, ਲੋਕਾਂ ਦਾ ਆਪਸ ਵਿੱਚ ਯਾਰ। ਚਾਰ ਚਾਰ ਤਾਂ ਪਹਿਲਾਂ ਯਾਰ ਭਰਾ ਹੁੰਦੇ, ਅੱਜ ਇਕੱਲਾ ਇਕੱਲਾ ਹੀ ਆ। ਜੇ ਅੱਜ ਵਾਲਾ ਜ਼ਮਾਨਾ ਹੁੰਦਾ ਤਾਂ ਬੜੇ ਔਖੇ ਹੋ ਕੇ ਲੜ ਪਿਆ ਕਰਨੇ, ਕੁਆਰੇ ਹੁੰਦੇ ਨੇ। ਉਹ ਨਹੀਂ ਸੀ ਲੜਦੇ ਯਾਰ, ਉਹਨਾਂ ਦਾ ਪਿਆਰ ਹੁੰਦਾ, ਕਹਿਣਾ ਸਾਡਾ ਫਲਾਣਾ ਜੇ ਘਰੇ ਨਾ ਇੱਕ ਜਿਹੜਾ ਨਾ ਆਇਆ ਨਾ ਖੇਤੋਂ ਅਤੇ ਦੂਜੇ ਨੇ ਬਾਹਰ 'ਚ ਬਹਿ ਜਾਣਾ, ਕਹਿਣਾ ਯਾਰ ਆਇਆ ਨਹੀਂ ਸਾਡਾ ਅੱਜ ਫਲਾਨਾ, ਫਲਾਨੇ ਦੇਖਿਆ ਤਾਂ ਨਹੀਂ ਰਾਹ 'ਚ। ਉਡੀਕਦੇ ਹੁੰਦੇ ਸੀ, ਫਿਰ ਰੋਟੀ ਖਾਂਦੇ ਹੁੰਦੇ ਸੀ। ਅਤੇ ਘਰੋਂ ਮਾਂ ਨੇ ਕਹਿ ਦੇਣਾ ਜਾਂ ਦਾਦੀ ਨੇ ਕਹਿਣਾ ਅੱਜ ਦੇਖ ਕੇ ਆਓ ਫਲਾਣੇ, ਅੱਜ ਆਪਣਾ ਫਲਾਨਾ ਨਹੀਂ ਹਜੇ ਆਇਆ। ਹੁਣ ਤਾਂ ਇਕੱਲੇ ਇਕੱਲੇ ਆ ਨਾ, ਉਦੋਂ ਛੇ ਛੇ ਪੰਜ ਪੰਜ ਛੇ ਛੇ ਜਵਾਕ ਹੁੰਦੇ ਸੀ ਹਰੇਕ ਮਾਈ ਦੇ, ਅਤੇ ਐਂ ਕਹਿੰਦੀਆਂ ਹੁੰਦੀਆਂ ਜਾ ਉਹ ਫਲਾਨਾ ਨਹੀਂ ਆਇਆ। ਥੋੜ੍ਹੀਆਂ ਗੱਲਾਂ ਸਾਧ ਸੰਗਤ, ਬਟਲੀ ਹੁੰਦੀ ਹੈ ਰੋਟੀਆਂ ਰੱਖਣ ਵਾਲੀ, ਉਹਦੇ 'ਚ ਰੋਟੀਆਂ ਰੱਖ ਲੈਂਦੇ ਪੋਣੇ ਦੇ ਵਿੱਚ, ਖੱਦਰ ਦਾ ਪੋਣਾ ਲਾ ਕੇ ਅਤੇ ਉੱਤੋਂ ਢੱਕ ਦੇਣੀ ਅਤੇ ਤੱਤੀਆਂ ਰੋਟੀਆਂ ਪਈਆਂ, ਕਿਉਂਕਿ ਮਿੱਟੀ ਦੇ ਭਾਂਡੇ 'ਚ ਰੋਟੀ ਠੰਡੀ ਨਹੀਂ ਛੇਤੀ ਹੁੰਦੀ, ਨਾ ਉਹ ਬਰਤਨ ਛੇਤੀ ਠੰਡਾ ਹੋਵੇ। ਇਸ ਤਰ੍ਹਾਂ ਦਾ ਨੇਹੀ ਨੇਹੀ ਉਹਨੂੰ ਕਹਿੰਦੇ ਸੀ ਜਿਹੜੀ ਤੁਹਾਨੂੰ ਅੱਗੇ ਦੱਸ ਸੀ ਮੈਂ ਚੁੱਕਿਆ। ਮਧਾਣੀ ਹੁੰਦੀ ਸੀ, ਮਧਾਣੀ ਹੁੰਦੀ ਸੀ ਲੱਕੜ ਦੀ, ਅਤੇ ਥੱਲੇ ਉਹਦੇ ਪੁਲ ਵਿਚਾਲੇ ਉਹਦੇ ਸਰੀਆ ਜਿਹਾ ਪਾ ਕੇ ਗੋਲ, ਅਤੇ ਉਹ ਪੁੜ ਪਾ ਦੇਣੇ ਵਿੱਚ ਤਿੰਨ ਚਾਰ ਬਣਾ ਕੇ, ਅਤੇ ਬਾਕੀ ਉੱਤੇ ਤਾਹਾਂ ਮਧਾਣੀ ਉਹਦੇ 'ਚ ਬਾਟੇ ਜਿਹੇ ਪਾਏ ਹੁੰਦੇ ਸੀ, ਅਤੇ ਨੇਹੀ ਦੇ ਨਾਲ ਉਹ ਰੱਸੀ ਜਿਹੀ ਪਾ ਕੇ, ਅਤੇ ਨੇਤਰਾ ਨੇਤਰਾ ਹੁੰਦਾ ਸੀ ਮਧਾਣੀ ਨੂੰ ਪਾਉਣ ਵਾਲਾ, ਅਤੇ ਉਹ ਨੇਤਰਾ ਬੁੜੇ ਵੱਟ ਕੇ ਦਿੰਦੇ ਹੁੰਦੇ ਸੀ ਸਣ ਦਾ, ਅਤੇ ਬੁੜੀ ਨੇ ਉਹਦੇ ਨਾਲ ਕੱਤਣਾ, ਪੈਰ ਲਾ ਲੈਣਾ ਚਟੂਰੇ ਨੂੰ, ਪੈਰ ਲਾ ਕੇ ਬਸ ਰਿੜਕ ਦੇਣਾ ਸਾਰੇ ਸਾਰੇ। ਉੱਠਦੀ ਨੇ ਚਾਹ ਧਰ ਦੇਣੀ, ਫਿਰ ਉਹਨੇ ਕਹਿਣਾ ਰਿੜਕਣਾ ਲਾ ਤਾ, ਹਾਂ ਰਿੜਕਣ ਵਾਸਤੇ ਰਿੜਕ ਕੇ ਉਹ ਬੈਠੀ ਨੇ ਕੋਲੇ ਸੇਕੀ ਜਾਣਾ ਨਾ ਰਿੜਕਣਾ, ਉਹ ਰਿੜਕੀ ਜਾਣੀ। ਦੋ ਕੰਮ ਮਾਈ ਇੱਕ ਕਰ ਦਿੰਦੀ ਸੀ। ਹਾਂ ਸਾਧ ਸੰਗਤ, ਵੇਲਾ ਇਹੋ ਜਿਹਾ ਜ਼ਮਾਨਾ ਹੁੰਦਾ ਸੀ। ਅਤੇ ਨਾਲੇ ਨਾ ਸਾਗ ਥੱਲੇ ਲਾਹ ਕੇ ਅਤੇ ਅੰਗਿਆਰੀ ਜਿਹੀ ਭੰਨ ਕੇ ਬੁੜੀਆਂ ਨੇ ਉਹਦੇ 'ਤੇ ਸਾਗ ਧਰ ਦੇਣਾ, ਉਹਦੇ 'ਤੇ ਕੁੜ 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 ਕਰੀ ਜਾਂਦਾ ਹੁੰਦਾ ਸੀ ਸਾਗ ਅੱਗ ਜਿਹੀ 'ਤੇ ਹੀ। ਹੁਣ ਆਪਾਂ ਨਾ ਅੱਗ ਦੇ ਦੁਆਲੇ ਬੈਠ ਗਏ, ਨਾ ਉਹ ਕਾੜਨੀਆਂ, ਨਾ ਉਹ ਮਧਾਣੀਆਂ, ਯਾਰ ਕੁਛ ਨਹੀਂ। ਜਿਹੜੇ ਬੰਦੇ ਨੇ ਇਹ ਚੀਜ਼ਾਂ ਦੇਖੀਆਂ ਯਾਰ, ਉਹ ਤਾਂ ਸੁਣ ਕੇ ਬਾਈ ਅੱਖਾਂ ਭਰ ਆਉਂਦਾ। ਪੁਰਾਣੇ ਆਪਦੇ ਭਰਾਵਾਂ ਨੂੰ ਯਾਦ ਕਰ ਕਰਕੇ ਅੱਖਾਂ ਭਰੀ ਆਉਂਦਾ ਵੀ ਇਹ ਯਾਰ ਚਾਰ ਪੰਜ ਭਰਾ ਹੁੰਦੇ ਸੀ, ਅਸੀਂ ਯਾਰ ਖੇਤ ਇਕੱਠਿਆਂ ਨੇ ਕੰਮ ਕਰਨਾ, ਉੱਥੇ ਯਾਰ ਕਿਸੇ ਨੇ ਸਪਰੇਅ ਕਰੀ ਜਾਣੀ, ਕਿਸੇ ਨੇ ਗੁੱਡੀ ਜਾਣੀ, ਕਿਸੇ ਨੇ ਕੁਛ ਸਰ੍ਹੋਂ ਗੁੱਡਣੀ, ਕਣਕ ਗੁੱਡਣੀ, ਯਾਰ ਚਾਰ ਚਾਰ ਪੰਜਾਂ ਪੰਜਾਂ ਜਣਿਆਂ ਨੇ। ਕਿੰਨਾ ਯਾਰ ਇੱਕ ਦੂਜੇ ਦਾ ਪ੍ਰੇਮ ਹੁੰਦਾ ਸੀ। ਬਾਈ ਇਹ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਸੁਣਾਈਆਂ ਨਾ, ਜਿਨ੍ਹਾਂ ਦੇ ਵਿੱਚੋਂ ਗੱਲਾਂ ਰਹਿ ਤਾਂ ਬਹੁਤ ਗਈਆਂ ਜਿਹੜੀਆਂ ਮੇਰੇ ਹਲੇ ਯਾਦ ਨਹੀਂ, ਜਿਹੜੀਆਂ ਯਾਦ ਆ ਗਈਆਂ ਮੈਂ ਲਿਖੀ ਜਾਊਂ, ਤੁਹਾਨੂੰ ਦੁਬਾਰਾ ਸੁਣਾਊਂਗਾ। ਜਿਹੜੀਆਂ ਬਹੁਤ ਰਹਿ ਗਈਆਂ ਹਾਲੇ ਤਾਂ ਜ਼ਿਮੀਂਦਾਰਾਂ ਨੂੰ ਜਿਹੜੇ ਸੰਦ ਵਰਤਦੇ ਸੀ ਨਾ, ਉਹ ਤਾਂ ਬਹੁਤ ਰਹਿ ਗਏ ਹਲੇ। ਜਿਵੇਂ ਜਿਵੇਂ ਚੇਤੇ ਆਈ ਜਾਣਗੇ ਤਿਵੇਂ ਤਿਵੇਂ ਤੁਹਾਨੂੰ ਮੈਂ ਨਾਲ ਦੀ ਨਾਲ ਸੁਣਾਊਂ। ਪਿਛਲੇ ਬਜ਼ੁਰਗਾਂ ਦੀਆਂ ਰੀਸਾਂ ਨਹੀਂ ਆਪਾਂ ਕਰ ਸਕਦੇ, ਨਾ ਉਹਨਾਂ ਮਾਈਆਂ ਦੀਆਂ ਕਰ ਸਕਦੇ ਹਾਂ, ਨਾ ਬੇਬੇ ਕਹਿੰਦੇ ਹੁੰਦੇ ਸੀ ਵੱਡੀ ਨੂੰ ਬੇਬੇ, ਬੇਬੇ ਐਂ ਹੋ ਗਿਆ, ਬੇਬੇ ਆ ਬੇ ਮੈਂ ਚੱਲ ਜਾ ਜਾ ਕੇ ਮੈਂ ਬੇਬੇ ਨੂੰ ਦੱਸੂ। ਜੇ ਲੜ ਪੈਣਾ ਨਾ ਕਿਸੇ ਨੇ, ਜਾ ਕੇ ਕਹਿਣਾ ਮੈਂ ਬੇਬੇ ਨੂੰ ਦੱਸੂ, ਮੈਂ ਆਪਦੇ ਬਾਪੂ ਨੂੰ ਦੱਸੂ। ਜਵਾਕ ਉਦੋਂ ਲੜਦੇ ਹੁੰਦੇ, ਅੱਜ ਨਹੀਂ ਕੋਈ ਲੜਦਾ ਸਿੱਧੇ ਕਿ ਅੱਜ ਜੇ ਲੜ ਵੀ ਪੈਂਦੇ ਤਾਂ ਗੋਲੀ ਚਲਾਉਂਦੇ ਆ ਸਿੱਧੀ, ਉਹ ਮਾਰਤਾ ਫਲਾਣੇ ਥਾਂ, ਐਂ ਕਰਤਾ। ਉਦੋਂ ਯਾਰ ਐਂ ਨਹੀਂ ਸੀ, ਉਦੋਂ ਲੜਦੇ ਸੀ, ਲਾਂਭਾ ਆਉਂਦਾ ਸੀ, ਲਾਂਭਾ ਮੰਨਦੇ ਸੀ ਬਜ਼ੁਰਗ। ਪਹਿਲੀ ਗੱਲ ਤਾਂ ਆਪਦੇ ਜਵਾਕ ਨੂੰ ਹੀ ਕੁੱਟਦੇ ਸੀ, ਕਹਿਣਾ ਸਾਲਿਆ ਕਿਉਂ ਇਲਤ ਕਰਕੇ ਆਇਆ ਤੂੰ। ਹੁਣ ਕਿਹੜਾ ਕੁੱਟਦਾ ਯਾਰ, ਹੁਣ ਤਾਂ ਲਾਂਭਾ ਲੈਣ ਜਿਹੜਾ ਦੇਣ ਆਇਆ ਉਹਦੇ ਗਲ ਪੈ ਜਾਂਦੇ ਆ। ਬਾਹਲਾ ਜ਼ਮਾਨਾ ਬਦਲ ਗਿਆ। ਜ਼ਮਾਨਾ ਜ਼ਮਾਨਾ ਵੀ ਤੁਸੀਂ ਕਹਿਣਾ ਕਿਹਨੂੰ ਕਹਿੰਦੇ ਆ, ਜ਼ਮਾਨਾ ਦਾ ਸਮੇਂ ਨੇ ਬਦਲ ਜਾਣਾ, ਜਿਵੇਂ ਅੱਜ ਬਦਲਿਆ ਵਾ। ਪਹਿਲਾਂ ਸਮਾਂ ਕੀ ਹੁੰਦਾ ਸੀ, ਅੱਜ ਕੀ ਹੁੰਦਾ। ਖੇਸੀ ਹੁੰਦੀ ਸੀ ਛੋਟੇ ਬੱਚੇ 'ਤੇ ਖੇਸੀ ਕਹਿੰਦੇ, ਇਹਦੇ ਖੇਸੀ ਲਈ ਵੀ ਹੈ, ਵੱਡੇ 'ਤੇ ਖੇਸ ਜਾਂ ਟੋਟਾ। ਹਲੇ ਬਹੁਤ ਨਾਂ ਰਹਿ ਗਏ ਜਿਹੜੇ ਕਹਿਣ ਵਾਲੇ ਰਹਿ ਗਏ, ਕੋਈ ਨਹੀਂ ਉਹ ਵੀ ਤੁਹਾਨੂੰ ਮੈਂ ਸੁਣਾਊਂ ਜਿਵੇਂ ਜਿਵੇਂ ਮੈਨੂੰ ਯਾਦ ਆਈ ਗਏ। ਜੇ ਕੋਈ ਤੁਹਾਡੇ ਜ਼ਿਆਦਾ ਬਾਈ ਕਮੈਂਟਾਂ ਰਾਹੀਂ ਦੱਸ ਦਿਓ। ਮੈਂ ਸਾਰੀਆਂ ਸੰਗਤ ਨੂੰ ਜਿੰਨੇ ਵੀ ਤੁਸੀਂ ਸੁਣੋਗੇ ਮੇਰੇ ਵੀਰ, ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਆਹ ਆਹ ਗੱਲਾਂ ਹਲੇ ਬਾਈ ਰਹਿ ਗਈਆਂ, ਜਾਂ ਤੂੰ ਕਰੀਆਂ ਨਹੀਂ ਜਾਂ ਤੈਨੂੰ ਕਹਿਣਾ ਨਹੀਂ ਆਇਆ, ਉਹ ਗੱਲਾਂ ਮੈਨੂੰ ਸਮਝਾ ਦਿਓ, ਕਮੈਂਟਾਂ ਦੇ ਵਿੱਚ ਸਮਝਾ ਦਿਓ। ਪਚਾਨਵੇਂ ਨੌ ਤੇਈ ਜੀਰੋ ਛੱਬੀ ਸਤਾਰਾਂ ਮੇਰਾ ਨੰਬਰ ਹੈ, ਪਚਾਨਵੇਂ ਨੌ ਤੇਈ ਜੀਰੋ ਛੱਬੀ ਸਤਾਰਾਂ। ਇਹਦੇ 'ਤੇ ਦੱਸ ਦਿਓ ਫੋਨ ਕਰਕੇ ਬਾਈ ਆਹ ਗੱਲਾਂ ਤੇਰੀਆਂ ਰਹਿ ਗਈਆਂ ਜਾਂ ਇਸ ਤਰ੍ਹਾਂ ਦੱਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਬੀ।